ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ। ਕਿੱਦਾਂ ਹਾਲ ਚਾਲ ਹੈ? ਉਮੀਦ ਕਰਦਾ ਸਭ ਵਧੀਆ ਹੋਵੇਗਾ ਤੇ ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ
ਕਲਾ 'ਚ ਰੱਖੇ।
ਕਲਾ ਦੇ ਵਿੱਚ ਰੱਖੇ।
ਰੱਖੇ। ਅੱਛਾ ਜੀ, ਜਿਵੇਂ ਕਿ ਆਪਾਂ ਕੱਲ ਇੱਕ ਦੇਖਿਆ ਬ੍ਰੋਡਕਾਸਟ ਬਾਬਾ Harjit Singh ਦਾ, ਠੀਕ ਹੈ, ਉਹਦਾ ਕੱਲ 15 ਕੁ ਮਿੰਟ ਦਾ ਦੇਖਿਆ ਮੇਰਾ ਖਿਆਲ ਹੈ ਆਪਾਂ।
ਹੂੰ ਹੂੰ ਬਿਲਕੁਲ ਜੀ।
ਹਾਂਜੀ।
ਹਾਂਜੀ।
ਅੱਜ ਫਿਰ ਕੋਈ 15 ਕੁ ਮਿੰਟ ਦਾ ਪੈਂਡਿੰਗ ਹੈ, ਇਹ ਦੂਜਾ ਐਪੀਸੋਡ ਹੈ ਉਹਦਾ।
ਬਿਲਕੁਲ।
ਪਹਿਲੇ ਆਪਾਂ ਉਹ ਦੇਖਦੇ ਹਾਂ ਤੇ ਫਿਰ ਉਹਦੇ ਤੇ ਵਿਚਾਰ ਕਰਦੇ ਹਾਂ ਸਾਂਝੇ।
ਬਿਲਕੁਲ ਜੀ।
ਹੋਈ ਹੈ ਵੀ ਅਸੀਂ ਜਿਹੜੇ ਬਾਹਰ ਲੋਕ ਬੈਠੇ ਨੇ ਜਾਂ ਸਾਡੇ ਲੋਕ ਜਿਹੜੇ ਸਿਰਫ ਚੱਕ ਲੋ ਰੱਖ ਲੋ ਵਾਲੀ ਗੱਲਾਂ ਕਰਦੇ ਨੇ, ਸਿਰਫ ਉਹਨਾਂ ਤੋਂ ਬਾਹਰ ਨਹੀਂ ਆ ਰਹੇ, ਕਿਉਂਕਿ ਸਿੱਖੀ ਦਾ ਪਸਾਰਾ ਸਿੱਖਾਂ ਤੋਂ ਬਾਹਰ ਕਰਨ ਦੀ ਲੋੜ ਹੈ, ਕਿਉਂਕਿ 80 ਕਰੋੜ ਤੋਂ ਉੱਪਰ ਸਾਡਾ ਹਿੰਦੂ ਪਰਿਵਾਰ ਹੈ।
ਹੂੰ ਹੂੰ ਹੂੰ
ਸਾਡੇ ਉਹ ਲੋਕ ਨੇ ਜਿਨ੍ਹਾਂ ਨੂੰ ਤੁਸੀਂ ਪਿਆਰ ਨਾਲ ਸਮਝਾ ਕੇ ਤੁਸੀਂ ਸਿੱਖੀ ਨਾਲ ਜੋੜ ਸਕਦੇ ਹੋ।
ਕੀ ਰੌਲਾ ਪਿਆ? ਟੇਬਲ ਕਾਹਤੋਂ ਛੱਡਿਆ?
ਹੂੰ
ਤੁਹਾਡੇ ਆਪ ਦੇ ਤਾਂ 40% ਸਿੱਖੀ ਨੂੰ ਛੱਡ ਗਏ ਨੇ।
ਹੂੰ
ਸੋ ਇਹ ਜਿਹੜਾ ਪਾਰਟ ਹੈ ਸਾਨੂੰ ਸਮਝਣ ਦੀ ਲੋੜ ਹੈ।
ਹੂੰ
ਆਪਣਾ ਜਿੱਥੇ ਪਰਮਾਤਮਾ ਨੇ ਡਿਊਟੀ ਲਾਈ ਹੈ, ਆਪਾਂ ਬਾਖੂਬੀ ਉਹ ਡਿਊਟੀ ਪਰਮਾਤਮਾ ਦੀ ਕਿਰਪਾ ਨਿਭਾ ਰਹੇ ਹਾਂ।
ਹੂੰ ਤੁਸੀਂ ਗੱਲ ਕੀਤੀ ਕਿਸੇ ਪਰਿਵਾਰ ਨਾਲ ਜਿਹੜੇ ਉਸ ਵੇਲੇ ਸ਼ਹੀਦ ਹੋਏ ਇਹਨਾਂ ਦਿਨਾਂ ਦੇ ਵਿੱਚ, ਜਾਂ ਤੁਸੀਂ ਕਿਸੇ ਨਾਲ ਮੁਲਾਕਾਤ ਕੀਤੀ ਵੀ ਤੁਹਾਡਾ ਫਰਜ਼ ਬਣਦਾ ਹੈ ਤੁਸੀਂ ਇੱਕ ਸਰੂਪ ਦੇ ਵਿੱਚ, ਕਿਉਂਕਿ ਤੁਹਾਨੂੰ ਸੰਤ ਦੀ ਉਪਾਧੀ ਦਿੱਤੀ ਗਈ ਹੈ, ਤੁਹਾਨੂੰ ਤੁਸੀਂ ਇਹ ਕੀਤੀ ਸੀ ਕਿਸੇ ਨਾਲ ਗੱਲਬਾਤ?
ਹੂੰ।
ਹਾਲਾਂਕਿ ਇਹ ਸੰਤ ਦੀ ਉਪਾਧੀ ਤੁਹਾਨੂੰ ਕਿਸੇ ਗੁਰੂ ਜੀ ਵੱਲੋਂ ਦਿੱਤੀ ਗਈ ਸੀਗੀ, ਮੈਨੂੰ ਨਾਮ ਨਹੀਂ ਉਹਨਾਂ ਦਾ ਜ਼ਿਹਨ ਦੇ ਵਿੱਚ ਆ ਰਿਹਾ। ਕੀਤੀ ਕਿਸੇ ਨਾਲ ਗੱਲਬਾਤ ਕਿ ਵੀ ਉਸ ਵੇਲੇ ਇਹ ਚੀਜ਼ਾਂ ਹੋਈਆਂ ਸੀਗੀਆਂ, ਅਸੀਂ ਇਸ ਨੂੰ ਹੋਰ ਅੱਗੇ ਤੱਕ ਲੈ ਕੇ ਜਾਈਏ ਤੇ ਜਿਹੜਾ ਇਹਦਾ ਇਨਸਾਫ ਮਿਲ ਸਕੇ?
ਦੇਖੋ ਕਾਰਨ ਕੀ ਹੈ, ਜਿੰਨੇ 84 ਦੇ ਵਿੱਚ ਸ਼ਹੀਦ ਹੋਏ ਨੇ ਜਾਂ ਵੱਖ-ਵੱਖ ਹੋਏ ਨੇ, ਤਕਰੀਬਨ 40 ਸਾਲ ਤੋਂ ਉੱਪਰ ਹੋ ਗਏ ਨੇ ਇਹ ਜਿਹੜਾ ਵਾਕਿਆ ਵਰਤੇ ਨੂੰ, ਤੇ 40 ਸਾਲ ਦੇ ਵਿੱਚ ਲਗਭਗ ਦੋ ਪੀੜ੍ਹੀਆਂ ਤਾਂ ਲੰਘ ਜਾਂਦੀਆਂ ਨੇ।
ਹੂੰ ਹੂੰ
ਤੇ ਜਿਹੜਾ ਹੁਣ ਸਮਾਂ ਚੱਲ ਰਿਹਾ ਉਹ ਸਿਰਫ ਕੀ ਹੈ, ਲੋਕ ਉਸ ਚੀਜ਼ ਨੂੰ ਇੱਕ ਹਥਿਆਰ ਵਾਂਗ, ਵਾਈਪਨ ਵਾਂਗ ਯੂਜ਼ ਕਰਦੇ ਨੇ ਉਹਨਾਂ ਸ਼ਬਦਾਂ ਨੂੰ ਕਿ ਮੇਰਾ ਪਰਿਵਾਰ ਸ਼ਹੀਦ ਹੋ ਗਿਆ, ਮੈਂ ਉਸ ਸ਼ਹੀਦ ਪਰਿਵਾਰ ਤੋਂ ਆ। ਇਹ ਸਿਰਫ ਲੋਕਾਂ ਸਿੱਖਾਂ ਦੀ ਹਮਦਰਦੀ ਲੈਣ ਵਾਸਤੇ।
ਇਹ ਤੁਹਾਡੇ ਸ਼ਬਦ ਗਲਤ ਨੇ।
ਨਹੀਂ ਨਹੀਂ ਨਹੀਂ, ਮੈਂ ਪ੍ਰੈਕਟੀਕਲ ਤੁਹਾਨੂੰ ਲੱਗਦਾ ਨਾ, ਇਹ ਤੁਹਾਡਾ ਤੁਹਾਨੂੰ ਲੱਗਦਾ।
ਨਹੀਂ, ਸ਼ਬਦ ਗਲਤ ਨੇ ਤੁਹਾਡੇ। ਨਹੀਂ, ਕਿਉਂ ਕਿਸੇ ਦਾ ਪਰਿਵਾਰ ਸ਼ਹੀਦ ਹੋਇਆ ਹੋਵੇ ਉਹ ਰਾਜਨੀਤੀ ਥੋੜ੍ਹੀ ਕਰੇਗਾ।
ਮੈਂ ਜਿਹਦੇ ਸ਼ਹੀਦ, ਮੈਂ ਗੱਲ ਉੱਥੇ ਹੀ ਕਰਦਾ ਕਿ ਜਿੰਨੇ ਨੇ ਉਹ ਸਿਰਫ ਬਾਹਰ ਤੋਂ ਹਮਦਰਦੀ ਲੈ ਕੇ ਪੈਸੇ ਇਕੱਠੇ ਕਰਨ ਦਾ ਹੀ ਇੱਕ ਵਿਸ਼ਾ ਬਣਿਆ ਵਾ, ਇਸ ਤੋਂ ਜ਼ਿਆਦਾ ਕੁਛ ਨਹੀਂ।
ਜੇ ਤੁਹਾਡਾ ਕੋਈ ਪਰਿਵਾਰ ਸ਼ਹੀਦ ਹੋਇਆ ਤੁਸੀਂ ਰਾਜਨੀਤੀ ਕਰ ਰਹੇ ਹੋ, ਇਹ ਤੁਹਾਡਾ ਹੋ ਸਕਦਾ ਹੈ। ਨਹੀਂ, ਇਹ ਤੁਹਾਡੀ ਸੋਚ ਗਲਤ ਹੈ। ਇਸ
ਹੂੰ
ਗਲਤ ਨਹੀਂ ਹੈ ਜੀ, ਪ੍ਰੈਕਟੀਕਲ ਗੱਲ ਹੈ, ਪ੍ਰੈਕਟੀਕਲ।
ਪ੍ਰਤੀ ਜੇ ਤੁਸੀਂ ਮਿਲੇ ਨਹੀਂ ਕਿਸੇ ਨੂੰ, ਤੁਸੀਂ ਮਿਲੇ ਹੋ ਕਿਸੇ ਨੂੰ?
ਮੈਨੂੰ ਇੱਕ ਗੱਲ ਦੱਸੋ, 40 ਸਾਲ ਹੋ ਗਏ ਨੇ, ਜਿਹੜੇ ਬੰਦਾ ਅੱਜ 40 ਸਾਲ ਦੇ ਜਿਹੜੇ ਪਹਿਲਾਂ ਹੋਏ ਨੇ ਉਸ ਸਮੇਂ 20 ਸਾਲ ਦੇ ਹੋਣਗੇ, ਅੱਜ 60 ਸਾਲ ਦੇ ਹੋ ਚੁੱਕੇ ਨੇ।
ਹੂੰ ਹੂੰ ਹੂੰ
60 ਸਾਲ ਦੇ ਵਿੱਚ ਕਿਆ ਉਹ ਸਰਵਾਈਵ ਹੀ ਨਹੀਂ ਕਰ ਪਾਏ?
ਹੂੰ ਅਸੀਂ ਇਹ ਕਹਿੰਦੇ ਹਾਂ ਕਿ ਜਿਹੜਾ ਜੂਨ 1984 ਹੋਇਆ, ਵੱਡਾ ਘੱਲੂਘਾਰਾ ਹੋਇਆ, ਜਿਹੜਾ ਘੱਲੂਘਾਰਾ ਨਾ ਤੇ ਭੁੱਲਣਯੋਗ ਹੈ ਨਾ ਬਖਸ਼ਣਯੋਗ ਹੈ।
ਕਿਆ ਉਹਨਾਂ ਦੇ ਘਰ ਰੋਟੀਆਂ ਨਹੀਂ ਪੱਕੀਆਂ? ਮਿਲਣਾ
ਬਿਲਕੁਲ ਇਸ
ਇਹ
ਇਸ ਗੱਲ ਤੋਂ ਨਹੀਂ,
ਤਰ੍ਹਾਂ ਹੀ ਹੈ।
ਦੋ ਚੀਜ਼ਾਂ ਨੇ।
ਇਹ ਦੋ ਗੱਲਾਂ ਤੋਂ ਤੁਸੀਂ ਹਟ ਕੇ ਗੱਲ ਕੀਤੀ ਆ।
ਹੂੰ
ਮੈਂ ਪਹਿਲਾਂ ਕਿਹਾ ਕਿ ਜਦੋਂ ਵੀ 84 ਤੋਂ ਪਹਿਲਾਂ ਵੀ, ਜੇ 84 ਤੋਂ ਪਹਿਲਾਂ ਵੀ ਹਰਿਮੰਦਰ ਸਾਹਿਬ ਤੇ ਚਾਹੇ ਕੋਈ ਵੀ ਚੜ੍ਹ ਕੇ ਆਇਆ, ਉਸ ਨੂੰ ਕਦੇ ਭੁੱਲਿਆ ਨਹੀਂ ਜਾਣਾ ਚਾਹੀਦਾ।
ਹੂੰ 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 ਹੂੰ
ਅੱਜ ਦੀ ਗੱਲ ਨਹੀਂ ਹੈ, ਜਿਹੜੇ ਮੁਸਲਮਾਨ ਜਿਹੜੇ ਮੁਗਲ ਆਏ ਨੇ ਉਹਨਾਂ ਦਾ ਵੀ ਜ਼ਿਕਰ ਹੋਣਾ ਚਾਹੀਦਾ ਕਿ ਹਰਿਮੰਦਰ ਸਾਹਿਬ 84 'ਚ ਕਿੰਨਵੀਂ ਵਾਰ ਅਟੈਕ ਹੋਇਆ।
ਹੂੰ ਹੂੰ ਹੂੰ
ਉਸ ਤੋਂ ਪਹਿਲਾਂ ਜਿਹੜੇ ਹੋਏ ਨੇ ਉਹ ਕਿਹਨਾਂ ਨੇ ਕੀਤੇ ਨੇ, ਉਹਨਾਂ ਦਾ ਵੀ ਸਾਡੇ ਬੱਚਿਆਂ ਨੂੰ ਦੱਸਣਾ ਚਾਹੀਦਾ ਕਿ ਉਹ ਸਾਨੂੰ ਮੁਸਲਮਾਨ ਬਣਾਉਣ ਵਾਸਤੇ ਆਏ ਸੀਗੇ। ਸਾਡੇ ਉਹਨਾਂ ਮੁਸਲਮਾਨਾਂ ਨੇ ਹਰਮੰਦਰ ਸਾਹਿਬ 'ਤੇ ਹਮਲਾ ਕੀਤੇ ਨੇ। ਉੱਥੇ ਅਸੀਂ ਮੁਗਲ ਸ਼ਬਦ ਵਰਤ ਲੈਂਦੇ ਹਾਂ, ਮੁਗਲ ਨਹੀਂ, ਉਹ ਮੁਸਲਮਾਨ ਸੀਗੇ ਸਾਰੇ। ਉਹਨਾਂ ਨੇ ਆ ਕੇ ਹਰਮੰਦਰ ਸਾਹਿਬ ਨੂੰ ਤੋੜਿਆ, ਉਹ ਸਰੋਵਰ ਪੂਰੇ, ਉਹ ਹਰਮੰਦਰ ਸਾਹਿਬ ਦੇ ਵਿੱਚ ਕੀ ਕੀ ਉਹਨਾਂ ਨੇ ਕੀਤਾ, ਉਹਨੂੰ ਕਦੇ ਭੁੱਲੋ ਨਾ। ਕੱਲਾ 84 ਵੀ ਸਾਨੂੰ ਯਾਦ ਰਹੇ ਕਿ ਇੱਕ ਸਮੇਂ ਦੀ ਸਰਕਾਰ ਜਿਹੜੀ ਆ, ਅੱਜ ਦੀ ਸਰਕਾਰ ਜਿਹੜੀ ਆ, ਮੌਜੂਦਾ ਜਿਹੜੀ ਪੰਜਾਬ ਸਰਕਾਰ ਆ, ਇੱਕ ਟਾਈਮ ਸੀ ਕਿ ਕੇਜਰੀਵਾਲ ਆਪਣੇ ਬੱਚਿਆਂ ਦੇ ਸਿਰ ਤੇ ਉੱਤੇ ਹੱਥ ਰੱਖ ਕੇ ਸਹੁੰ ਖਾਂਦਾ ਸੀ ਕਿ ਅਸੀਂ ਜੀਵਨ ਦੇ ਵਿੱਚ ਕਦੇ ਕਾਂਗਰਸ ਦੇ ਨਾਲ ਰਿਲਾਇੰਸ ਨਹੀਂ ਕਰਾਂਗੇ, ਲੇਕਿਨ ਉਹੀ ਕੇਜਰੀਵਾਲ ਨੇ ਕੀਤਾ। ਅੱਜ ਪੰਜਾਬ ਸਰਕਾਰ ਨੇ ਕੀ ਕੀਤਾ? ਪੰਜਾਬ ਸਰਕਾਰ ਨੇ ਉਹਦੀ ਸ਼ਹਾਦਤ ਨੂੰ ਮਨਾਇਆ। ਅਸੀਂ ਤਾਂ ਇੱਕ ਆਮ ਇਨਸਾਨ ਹੈ, ਇੱਕ ਗੁਰੂ ਦੇ ਚਰਨਾਂ ਦੇ ਸੇਵਕ ਹੈ, ਸਾਨੂੰ ਤਾਂ ਕਦੇ ਭੁੱਲੇ ਨਹੀਂ ਸਕਦਾ। ਲੇਕਿਨ ਜਿਹੜੇ ਸਵਾਲ ਸਾਨੂੰ ਸਰਕਾਰ ਨਾਲ ਕਰਨੇ ਚਾਹੀਦੇ ਨੇ, ਅੱਜ ਭਗਵੰਤ ਮਾਨ ਜੀ ਆਪਣੇ ਕੈਬਨਿਟ ਨੂੰ ਲੈ ਕੇ ਉੱਥੇ ਨਤਮਸਤਕ ਹੋਣ ਜਾ ਰਹੇ ਨੇ। ਕਿਆ ਜਿੰਨੇ ਕਾਂਗਰਸੀ ਨੇ ਉੱਥੇ ਜਾ ਕੇ ਮਾਫੀ ਮੰਗਣ ਜਾ ਰਹੇ ਨੇ? ਕੋਈ ਨਹੀਂ। ਜੂਨ ਮਹੀਨਾ ਆਉਂਦਾ, ਬੜੀਆਂ ਲੋਕਾਂ ਨੇ ਦਰਦ ਭਰੀਆਂ ਸਟੋਰੀਆਂ ਪਾਉਣੀਆਂ, ਬੜੀਆਂ ਫੋਟੋਜ਼ ਵਾਇਰਲ ਕਰਨੀਆਂ। ਅਗਲੇ ਮਹੀਨੇ ਸਾਵਣ ਆ ਜਾਣਾ, ਠੀਕ ਹੈ, ਫਿਰ ਸਾਉਣ ਦੀ ਝੜੀ ਲੱਗ ਜਾਣੀ।
ਲੋਕ ਫੋਟੋਆਂ ਡਿਲੀਟ ਵੀ ਨਹੀਂ ਕਰਦੇ, ਬੀਜੇਪੀ ਤਾਂ ਡਿਲੀਟ ਕਰ ਜਾਂਦੀ ਆਪਣੇ ਪੇਜ ਤੇ ਪੋਸਟਾਂ ਸ਼ੇਅਰ ਕਰਕੇ।
ਦੇਖੋ, ਬੀਜੇਪੀ ਜਿਹੜੀ ਹੈਗੀ ਆ ਉਹ ਇੱਕ ਸਮੇਂ ਦੀ ਸਰਕਾਰ ਹੈ, ਉਹਦਾ ਕਾਂਗਰਸ ਦੇ ਨਾਲ ਕੋਈ ਲੈਣ ਦੇਣ ਨਹੀਂ ਹੈ। ਉਹਨਾਂ ਦਾ ਆਪਣਾ ਵਿਸ਼ਾ ਹੈ, ਉਹ ਕਿਆ ਪੋਸਟ ਆ, ਕਿਉਂਕਿ ਮੈਂ ਤਾਂ ਪੇਜ ਆਪਰੇਟ ਨਹੀਂ ਕਰਦਾ ਕਿਸੇ ਦਾ।
ਤੁਸੀਂ ਤਾਂ ਉਹਨਾਂ ਨਾਲ ਲਿੰਕਡ ਹੋ, ਤੁਸੀਂ ਤਾਂ ਉਹਨਾਂ ਨਾਲ ਗੱਲਬਾਤ ਕਰਦੇ ਹੋ, ਤੁਸੀਂ ਸਵਾਲ ਕਰ ਸਕਦੇ ਹੋ ਇਹਨਾਂ ਨੂੰ ਕਿ
ਲੇਕਿਨ ਮੈਂ ਪੇਜ ਨਹੀਂ ਨਾ ਆਪਰੇਟ ਕਰਦਾ।
ਅੱਛਾ, ਜਿਵੇਂ ਕਿ ਇਹਨਾਂ ਨੇ ਗੱਲ ਕੀਤੀ ਹੈ ਕਿ ਇਹ ਬੀਜੇਪੀ ਨਾਲ ਲਿੰਕਡ ਨੇ, ਤੇ ਮੈਨੂੰ ਵੀ ਕਿਸੇ ਆਪਣਾ ਭਰਾ ਨੇ ਦੱਸਿਆ ਸੀ ਚੜ੍ਹਦੇ ਪੰਜਾਬ ਚੋਂ ਕਿ ਇਹ ਜਿਹੜੇ ਨੇ ਬੀਜੇਪੀ ਨੂੰ ਸਪੋਰਟ ਕਰਦੇ ਨੇ ਤੇ ਬੀਜੇਪੀ ਦੇ ਨਾਲ ਅਟੈਚ ਨੇ।
ਹੂੰ। ਬਹੁਤ ਜ਼ਿਆਦਾ।
ਇਸੇ
ਬਿਲਕੁਲ।
ਹਾਂਜੀ।
ਵਜ੍ਹਾ ਤੋਂ ਇਹ 84 ਵਾਲੀ ਕੋਈ ਗੱਲ ਨਹੀਂ ਕਰਦੇ, ਜੂਨ ਦਾ ਅੰਤ ਤੇ ਕੋਈ ਇਹੋ ਜਿਹੀ ਗੱਲਬਾਤ ਨਹੀਂ ਕਰਦੇ, ਕਿਉਂਕਿ ਇਹਨਾਂ ਨੇ ਕਹਿਣਾ ਉਹੀ ਹੈ ਜੋ ਇਹਨਾਂ ਨੂੰ ਕਿਹਾ ਜਾਣਾ।
ਹੂੰ।
ਹਾਂਜੀ।
ਕਿਉਂ ਡਿਲੀਟ ਕੀਤੀ? ਜੇ ਪਾਈ ਸੀਗੀ ਤਾਂ ਪਾਈ ਰੱਖਦੇ।
ਦੇਖੋ, ਕਾਰਨ ਕੀ ਆ, ਅਗਰ ਉਹ ਕੀ ਪਾ ਰਹੇ ਨੇ, ਕੀ ਡਿਲੀਟ ਕਰ ਰਹੇ ਨੇ, ਮੈਂ ਤਾਂ ਕਿਤੇ ਦੇਖੀ ਨਹੀਂ ਹੈਗੀ। ਠੀਕ ਹੈ, ਅੱਜ ਸੰਦੂਰ ਦੀ ਗੱਲ ਚੱਲ ਰਹੀ ਹੈ, ਕਿਉਂਕਿ ਸੰਦੂਰ ਦੇ ਨਾਮ ਤੇ ਫੇਕ ਨਿਊਜ਼ ਚੱਲੀ ਆ। ਕਿਤੇ ਵੀ ਬੀਜੇਪੀ ਨੇ ਸੰਦੂਰ ਵੰਡਣ ਦੀ ਗੱਲ ਨਹੀਂ ਕੀਤੀ।
ਇਹ ਤਾਂ ਭਗਵੰਤ ਮਾਨ ਸਾਹਿਬ ਕਹਿ ਰਹੇ ਨੇ ਕਿ ਵੀ ਇਹ
ਭਗਵੰਤ ਮਾਨ ਨੇ ਕੀ ਕਿਹਾ, ਇਹਨੂੰ ਪੁੱਛੀਏ ਭਗਵੰਤ ਮਾਨ ਨੂੰ, ਵਨ ਨੈਸ਼ਨਲ ਵਨ ਹਸਬੈਂਡ, ਕਿਆ ਤੁਸੀਂ ਆਪਣੀਆਂ ਮਾਵਾਂ ਭੈਣਾਂ ਵਾਸਤੇ ਸ਼ਬਦ ਸੁਣ ਲਓਗੇ? ਤੁਸੀਂ ਵੀ ਪੰਜਾਬ ਦੇ ਹੀ ਵਾਸੀ ਹੋ, ਤੁਸੀਂ ਗੁਰੂ ਦੇ ਸਿੱਖ ਹੋ, ਤੁਹਾਨੂੰ ਵੀ ਤਾਂ ਭਗਵੰਤ ਮਾਨ ਨੇ ਬੋਲਿਆ।
ਲੋਕ ਤਾਂ ਇਹ ਵੀ ਨਹੀਂ ਐਕਸੈਪਟ ਕਰ ਰਹੇ ਕਿ ਕਿਸੇ ਦੇ ਘਰ ਸੰਦੂਰ ਕਿਉਂ ਭੇਜਣਾ।
ਮੈਂ ਭੇਜਿਆ ਹੀ ਨਹੀਂ ਹੈਗਾ। ਹੁਣ ਬੀਜੇਪੀ ਦੀ ਇੱਕ ਵੀ ਬਕਾਇਦਾ ਉਹਨਾਂ ਨੇ ਅਫੀਸ਼ੀਅਲੀ ਸਟੇਟਮੈਂਟ ਦਿੱਤੀ ਆ ਕਿ ਸਾਡੇ ਵੱਲੋਂ ਕਿਤੇ ਵੀ ਇਹ ਸਟੇਟਮੈਂਟ ਨਹੀਂ ਆ।
ਇਹ ਝੂਠੀ ਅਫਵਾਹ ਫੈਲਾਈ ਗਈ ਆ ਵਿਰੋਧੀ ਧਿਰਾਂ ਨੇ ਬੀਜੇਪੀ ਨੂੰ ਬਦਨਾਮ ਕਰਨ ਵਾਸਤੇ। ਅੱਜ ਸੰਦੂਰ ਆਪਰੇਸ਼ਨ ਦੇ ਤਹਿਤ ਸਾਡੀਆਂ ਭੈਣਾਂ ਨੂੰ ਇੱਕ ਮਾਣ ਵਧਿਆ ਕਿ ਸਾਡੀ ਜਿਹੜੀ ਰੱਖਿਆ ਕੀਤੀ ਗਈ ਹੈ, ਸਾਨੂੰ ਸਰਾਉਣਾ ਦਾ ਕੀ ਸੀ, ਉਹਨੂੰ ਉਲਟਾ ਦਬਾਉਣ ਵਾਸਤੇ, ਬੀਜੇਪੀ ਨੂੰ ਬਦਨਾਮ ਕਰਨ ਵਾਸਤੇ ਇਹ ਫੇਕ ਨਿਊਜ਼ ਚੱਲੀ, ਜਿਹਦੀ ਸਟੇਟਮੈਂਟ ਬੀਜੇਪੀ ਦੇ ਨੇਤਾ ਦੇ ਚੁੱਕੇ।
ਇਹ ਤੁਹਾਡਾ ਫੈਕਟ ਚੈੱਕ ਹੈ, ਫੇਕ ਕਹਿ ਰਹੇ ਹੋ ਤੁਸੀਂ? ਤੁਸੀਂ ਫੈਕਟ ਕੀਤਾ ਇਹਦਾ?
ਆਲਰੇਡੀ ਇਹਦੀ ਸਟੇਟਮੈਂਟ ਹੈ ਨਾ ਬੀਜੇਪੀ ਨੇ ਦਿੱਤੀ ਕਿ ਸਾਡੇ ਵੱਲੋਂ ਕੋਈ ਇੱਦਾਂ ਨਹੀਂ।
ਕਿਹਨੇ ਸਟੇਟਮੈਂਟ ਦਿੱਤੀ ਹੈ?
ਬੀਜੇਪੀ ਦੇ ਨੇਤਾ ਨੇ। ਤੁਸੀਂ ਪਹਿਲਾਂ ਤਾਂ ਅੱਜ ਆਪਣੇ ਚੰਡੀਗੜ੍ਹ ਦੀ ਗੱਲ, ਵਿਨੀਤ ਜੋਸ਼ੀ ਦੀ ਸਟੇਟਮੈਂਟ ਆ, ਜੋ ਕਿ ਇਹਦੇ ਬੀਜੇਪੀ ਦੇ ਜਿਹੜੇ ਆ ਆਪਣੇ ਅਫੀਸ਼ੀਅਲ ਜਿਹੜੇ ਬੁਲਾਰੇ ਨੇ ਉਹ, ਠੀਕ ਆ, ਉਹਨਾਂ ਦੀ ਸਟੇਟਮੈਂਟ ਆ, ਉਹਨਾਂ ਨੇ ਦਿੱਤੀ ਆ।
ਨਾਮ? ਹੂੰ ਹੂੰ ਹੂੰ
ਦੂਸਰੀ ਗੱਲ ਇਹ ਹੈ ਕਿ ਭਗਵੰਤ ਮਾਨ ਨੇ ਜੋ ਸ਼ਬਦ ਯੂਜ਼ ਕਰੇ ਆ, ਉਹਨੇ ਤੁਹਾਡੀ ਭੈਣ ਨੂੰ ਵੀ ਕਿਹਾ, ਤੁਹਾਡੀ ਮਾਂ ਨੂੰ ਵੀ ਕਿਹਾ, ਮੈਨੂੰ ਵੀ ਕਿਹਾ, ਮੇਰੇ ਪਰਿਵਾਰ ਵੀ ਵਿੱਚ ਆਉਂਦਾ ਕਿ ਅਸੀਂ ਪੰਜਾਬ ਦੇ ਵਸਣ ਵਾਲੇ ਆ।
ਹੂੰ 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 ਹੂੰ
ਕਿਆ ਤੁਹਾਡੀ ਭੈਣ ਨੂੰ ਸਮੇਂ ਦਾ ਮੁੱਖ ਮੰਤਰੀ ਐਡੇ ਬੜੇ ਸ਼ਬਦ ਵਰਤ ਦੇਵੇ, ਉਹ ਵੀ ਜਿਹਨੂੰ ਬੀਜੇਪੀ ਨੇ ਨਕਾਰਤਾ ਹੋਵੇ, ਕਿਆ ਉਹ ਚੰਗੀ ਗੱਲ ਹੈ?
ਹੂੰ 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 ਹੂੰ
ਤੁਸੀਂ ਐਕਸੈਪਟ ਕਰਦੇ ਹੋ ਗੱਲ ਨੂੰ? ਮੈਂ ਆਪ ਜੀ ਨੂੰ ਪੁੱਛ ਰਿਹਾ ਕਿ ਐਕਸੈਪਟ ਕਰਦੇ ਹੋ?
ਨਹੀਂ, ਐਕਸੈਪਟ ਨਹੀਂ ਕੀਤੇ ਜਾਣਗੇ। ਉਹਦੇ ਪਿੱਛੇ ਦੀ ਗੱਲ ਕੀ ਹੋ ਸਕਦੀ ਹੈ?
ਉਹਦੀ ਗੱਲ ਕੀ ਆ?
ਭਗਵੰਤ ਮਾਨ ਕੀ ਕਹਿਣਾ ਚਾਹ ਰਿਹਾ?
ਭਗਵੰਤ ਮਾਨ ਤੁਹਾਨੂੰ ਟੀਚਰ ਕਰ ਗਿਆ, ਤੁਹਾਨੂੰ ਭਗਵੰਤ ਮਾਨ ਤੇ ਡਰ ਲੱਗਦਾ?
ਹੂੰ ਹੂੰ ਨਹੀਂ, ਸਾਨੂੰ ਕਿਉਂ ਡਰ ਲੱਗਣਾ?
ਤੁਹਾਨੂੰ ਡਰ ਲੱਗਦਾ ਭਗਵੰਤ ਮਾਨ ਤੇ? ਫਿਰ ਡਰ ਲੱਗਦਾ ਪਿਆ, ਬੋਲਦੇ ਕਿਉਂ ਨਹੀਂ ਹੈਗੇ ਤੁਸੀਂ?
ਹੂੰ ਤੁਸੀਂ ਬੋਲੋ, ਤੁਸੀਂ ਦੋ ਫਿਰ।
ਮੈਂ ਤਾਂ ਬੋਲ ਹੀ ਰਿਹਾ, ਤੁਹਾਡਾ ਮੂੰਹ ਕਦੇ ਬੰਦ ਹੁੰਦਾ ਉੱਥੇ?
ਹੂੰ ਨਹੀਂ, ਸਾਡਾ ਮੂੰਹ ਨਹੀਂ ਬੰਦ ਹੁੰਦਾ, ਸਾਡਾ ਤਾਂ ਸਾਰਿਆਂ ਨੂੰ ਸਵਾਲ ਹੁੰਦੇ ਨੇ, ਭਗਵੰਤ ਮਾਨ ਸਾਹਿਬ ਨੂੰ ਵੀ ਸਵਾਲ ਹੁੰਦੇ ਨੇ।
ਬੰਦ ਹੁੰਦਾ ਤੁਹਾਡਾ ਮੂੰਹ ਬੰਦ ਹੁੰਦਾ ਜੀ। ਤੁਸੀਂ ਡਰਦੇ ਹੋ, ਤੁਸੀਂ ਆਹ ਲਾਈਵ ਬੈਠੇ ਆਪਾਂ, ਪ੍ਰੈਜ਼ੈਂਟ ਬੈਠੇ ਆਪਾਂ।
ਤੁਸੀਂ ਸਾਡਾ ਚੈਨਲ ਦੇਖ ਲਿਓ, ਹਰ ਇੱਕ। ਹਾਂਜੀ। ਹੂੰ ਹੂੰ
ਤੁਸੀਂ ਮੈਨੂੰ ਐਂ ਦੱਸੋ ਕਿ ਤੁਹਾਨੂੰ ਵੀ ਕਿਹਾ ਵਨ ਨੈਸ਼ਨਲ ਵਨ ਹਸਬੈਂਡ, ਨਾ ਨਾ ਸਾਰਿਆਂ ਨੂੰ ਕਿਹਾ, ਪੰਜਾਬ ਦੇ ਹਰ ਇੱਕ
ਹੂੰ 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 ਮੇਰਾ ਨਾਮ ਲੈ ਕੇ ਨਹੀਂ ਕਿਹਾ ਨਾ। ਹੂੰ ਜਾਓ ਫਿਰ ਭਗਵੰਤ ਮਾਨ ਦੇ ਘਰ ਅੱਗੇ ਧਰਨਾ ਲਾਓ, ਮਾਫੀ ਮੰਗਵਾਓ ਭਗਵੰਤ ਮਾਨ ਤੋਂ।
ਇੱਕ ਕੀ ਹੈ ਕਿ ਪੰਜਾਬ ਦੇ ਹਰ ਸਿੱਖ ਨੂੰ।
ਤੁਸੀਂ ਜਾਓ ਸੀਐਮ ਹਾਊਸ ਜਾਓ, ਉੱਥੇ ਜਾ ਕੇ, ਤੁਹਾਡੀ ਤਾਂ ਏਕਤਾ ਬੜੀ ਹੈਗੀ ਆ।
ਆਹ ਦੇਖੋ ਕੀ ਕਿਹਾ, ਆਹ ਦੇਖੋ, ਆਹ ਦੇਖੋ ਕੀ ਕਿਹਾ, ਆਹ ਦੇਖੋ ਕੀ ਕਿਹਾ।
ਨਹੀਂ, ਸੰਦੂਰ ਦਾ ਜਿਹੜਾ ਮਜ਼ਾਕ ਉੱਡਿਆ, ਉਹ ਨਹੀਂ ਦੇਖਿਆ ਤੁਸੀਂ?
ਹੂੰ
ਵੀ ਮਤਲਬ ਅਸੀਂ ਸੰਦੂਰ ਵੀ ਭੇਜਾਂਗੇ ਹਰ ਘਰ 'ਚ, ਤੁਹਾਡੇ ਘਰੇ ਆਊਗਾ, ਫਿਰ ਤੂੰ ਲਾ ਲੇਗਾ, ਫਿਰ ਕਹਿ ਦੇਗਾ ਵੀ ਆ ਲੈ ਮੋਦੀ ਦੇ ਨਾਂ ਦਾ ਸੰਦੂਰ ਲਾ ਲਾ, ਕਹਿ ਦੇਗਾ ਵੀ ਆ ਲੈ ਮੋਦੀ ਦੇ ਨਾਂ ਦਾ ਸੰਦੂਰ ਲਾ ਲਾ।
ਹੂੰ ਹੂੰ
ਇਹ ਕੋਈ ਵਨ ਨੇਸ਼ਨ ਵਨ ਹਸਬੈਂਡ, ਇਹ ਸਕੀਮ ਹੈ।
ਇਹ ਟੀਚਰ ਕਰੀ ਆਏ ਨੇ ਜਦ ਕਿ ਦੇਖੋ ਗੱਲ ਕੀ ਆ, ਤੁਸੀਂ ਮਾਫੀ ਮੰਗਣੀ ਚਾਹੀਦੀ।
ਹੂੰ ਜਾਓ ਫਿਰ ਭਗਵੰਤ ਮਾਨ ਦੇ ਘਰ ਅੱਗੇ ਧਰਨਾ ਲਾਓ, ਉਹਨਾਂ ਨੂੰ ਕਹੋ ਕਿ ਮਾਫੀ ਮੰਗੋ ਇਸ ਬਿਆਨ ਦੇ ਉੱਤੇ।
ਤੁਸੀਂ ਮੀਡੀਆ ਵਾਲੇ ਹੋ, ਤੁਸੀਂ ਕਰੋ।
ਹੂੰ
ਮੈਂ ਤੁਹਾਨੂੰ ਸਵਾਲ ਕਰ ਰਿਹਾ, ਤੁਹਾਡੇ ਜਰੀਏ ਗੱਲ ਕਰ ਰਿਹਾ ਕਿ ਤੁਹਾਡੀਆਂ ਸਾਡੀਆਂ ਭੈਣਾਂ ਇੱਕੋ ਨੇ,
ਹੂੰ ਹੂੰ ਤੁਸੀਂ ਆਪਣਾ ਸਵਾਲ ਰੱਖ ਦਿੱਤਾ, ਤੁਸੀਂ ਹੁਣ ਸਾਡਾ ਸਵਾਲ ਲਓ, ਜਾਓ ਧਰਨਾ ਲਾਓ, ਭਗਵੰਤ ਮਾਨ ਨੂੰ ਕਹੋ ਕਿ ਮਾਫੀ ਮੰਗ ਬਈ।
ਲੇਕਿਨ ਕਾਰਨ ਕੀ ਆ? ਭਗਵੰਤ ਮਾਨ ਦਾ ਪਾਠ ਕੀ ਆ ਕਿ ਭਗਵੰਤ ਮਾਨ ਤੇ ਮੀਡੀਆ ਡਰਦਾ ਪੰਜਾਬ ਦਾ, ਕਿਉਂਕਿ ਪੈਸੇ ਲੈਂਦੇ ਨੇ, ਸਾਰਿਆਂ ਨੂੰ ਫੰਡ ਪੈਸੇ ਚਾਹੀਦੇ ਨੇ।
ਕੋਈ ਨਹੀਂ ਡਰਦਾ ਜੀ, ਕੋਈ ਨਹੀਂ ਡਰਦਾ। ਜਿਹੜਾ ਕੋਈ ਮੋਦੀ ਤੋਂ ਨਹੀਂ ਡਰ ਸਕਦਾ, ਭਗਵੰਤ ਮਾਨ ਤੋਂ ਕੀ ਡਰੇਗਾ?
ਉਹ ਨਹੀਂ ਨਹੀਂ, ਤੁਸੀਂ
ਹਾਂ,
ਸਾਡੇ ਚੈਨਲ ਡਿਲੀਟ ਹੋ ਚੁੱਕੇ ਨੇ।
ਮੋਦੀ ਤੋਂ ਨਹੀਂ ਆ, ਮੋਦੀ ਦਾ ਤਾਂ ਕਰ ਜਿੰਨਾ ਤੁਸੀਂ ਮੋਦੀ ਦੇ ਅਗੇਂਸਟ ਬੋਲੇ ਉਹਨਾਂ ਪੰਜਾਬ ਸਰਕਾਰ ਖੁਸ਼ ਹੁੰਦੀ ਹੈ।
ਹੂੰ ਕਿਸੇ ਤੋਂ ਨਹੀਂ ਖੁਸ਼ ਹੁੰਦਾ ਕੋਈ, ਸਭ ਦੀ ਪਾਲਿਸੀ ਹੁੰਦੀ ਹੈ।
ਤੁਹਾਡਾ ਤੁਸੀਂ ਭਗਵੰਤ ਮਾਨ ਤੁਸੀਂ ਸਿਰਫ ਭਗਵੰਤ ਮਾਨ ਸਾਨੂੰ ਮੀਡੀਆ ਵਾਲਿਆਂ ਨੂੰ ਮੈਂ ਤੁਸੀਂ ਕੱਟਿਓ ਨਾ।
ਇਹ ਤੁਹਾਡਾ ਹੋ ਸਕਦਾ ਹੈ ਕਿ ਵੀ ਜਿਸ ਤਰੀਕੇ ਨਾਲ ਤੁਹਾਨੂੰ ਚੱਲਣਾ ਪੈਂਦਾ, ਤੁਹਾਨੂੰ ਐ ਲੱਗਦਾ ਕਿ ਵੀ ਮੀਡੀਆ ਤੇ ਸਵਾਲ ਆ ਜਾਏ, ਜੇ ਤੁਹਾਡੇ ਕੋਲ ਜਵਾਬ ਨਹੀਂ ਹੈਗਾ ਤੇ ਮੀਡੀਆ ਕੋਲ ਆ ਜਾਓ।
ਲਓ ਆਪਾਂ ਰਿਕਾਰਡਿੰਗ ਚੱਲਦੀ ਹੈ, ਕੱਟਿਓ ਨਾ ਇਹਦੇ ਵਿੱਚੋਂ।
ਤੇ ਚਲਾਇਓ ਨਾ ਫਿਰ ਇਦਾਂ ਹੀ।
ਐਂ ਚੱਲੇਗੀ।
ਤੁਸੀਂ ਕਿਹੋ ਭਗਵੰਤ ਮਾਨ ਨੂੰ ਵੀ ਤੂੰ ਸਾਡੀਆਂ ਧੀਆਂ ਭੈਣਾਂ ਨੂੰ ਕਿਉਂ ਬੋਲਿਆ? ਕਿਆ ਮੋਦੀ ਦਾ ਸੰਦੂਰ ਤੂੰ ਦੇ ਦੇ ਆਪਣੇ।
ਤੁਸੀਂ ਚੱਲੋ, ਮੈਂ ਤਾਂ ਕਹਿ ਰਿਹਾ ਤੁਸੀਂ ਚੱਲੋ, ਤੁਸੀਂ ਧਰਨਾ ਲਾਓਗੇ ਮੈਂ ਕਵਰੇਜ ਕਰੂੰਗਾ। ਭਗਵੰਤ ਮਾਨ ਦੇ ਘਰ ਦੇ ਬਾਹਰ ਜਦੋਂ ਤੁਹਾਡਾ ਧਰਨਾ ਹੋਏਗਾ ਮੈਂ ਕਵਰੇਜ ਕਰੂੰਗਾ।
ਜੇ ਕੋਈ ਭੇਜਦਾ ਭਗਵੰਤ ਮਾਨ ਦੇ ਘਰ ਵੀ ਸੰਦੂਰ ਆਊਗਾ ਫਿਰ ਕਿਆ ਉਹ ਆਪਣੇ ਘਰੇ ਆਪਣੀ ਮਾਂ ਨੂੰ ਦਊਗਾ? ਕਿਆ ਆਪਣੀ ਘਰ ਵਾਲੀ ਨੂੰ ਦਊਗਾ? ਸ਼ਰਮ ਆਉਣੀ ਚਾਹੀਦੀ ਹੈ। ਇੱਕ ਮੁੱਖ ਮੰਤਰੀ, ਪੰਜਾਬ ਦਾ ਮੁੱਖ ਮੰਤਰੀ ਸਾਡੀਆਂ ਮਾਵਾਂ ਨੂੰ, ਸਾਡੀਆਂ ਭੈਣਾਂ ਨੂੰ ਕੀ ਕਹਿੰਦਾ ਤੁਸੀਂ ਮੋਦੀ ਦੇ ਨਾਮ ਦਾ ਸੰਧੂਰ ਲਾ ਲਓ। ਉਹ ਤੇਰੇ ਛਿੱਤਰ ਮਾਰਨੇ ਪੰਜਾਬ ਦੀਆਂ ਧੀਆਂ ਅੱਜ ਇਕੱਠੀਆਂ ਹੋ ਕੇ। ਠੀਕ ਹੈ, ਤੈਨੂੰ ਕੀ ਪਤਾ ਸੰਧੂਰ ਦੀ ਕੀਮਤ ਕਿਆ? ਤੇਰਾ ਤਾਂ ਦੂਜਾ ਵਿਆਹ ਹੈ, ਤੇਰੇ ਤਾਂ ਬੱਚੇ ਆਪ ਰੁਲਦੇ ਨੇ ਪਹਿਲੇ। ਠੀਕ ਹੈ, ਸ਼ਰਮ ਇਹਨੂੰ ਬੇਸ਼ਰਮ ਆਦਮੀ ਆ। ਔਰ ਬੇਸ਼ਰਮ ਪੰਜਾਬ ਦੇ ਲੋਕ ਹੋ ਗਏ, ਪੰਜਾਬ ਦਾ ਮੀਡੀਆ ਵੀ ਬੇਸ਼ਰਮੀ ਹੋ ਗਿਆ ਜਿਹੜਾ ਬੋਲ ਨਹੀਂ ਰਿਹਾ ਇਹਦੇ ਗੱਲ ਤੇ।
ਉਹਨਾਂ ਤੋਂ ਵੱਡੇ ਫਿਰ ਤੁਸੀਂ ਬੇਸ਼ਰਮ ਹੋ ਗਏ, ਜਾਣ ਜਾਣ ਕੇ ਇੱਕ ਗੱਲ ਨੂੰ ਤੁਸੀਂ ਦੁਹਰਾ ਰਹੇ ਹੋ।
ਮੈਂ ਕਿਉਂ ਆ? ਮੈਂ ਤਾਂ ਆਪਣਾ ਦਰਦ ਰੋ ਰਿਹਾ ਕਿ ਤੁਹਾਡਾ ਕਿਤੇ ਜ਼ਮੀਰ ਜਾਗ ਰਿਹਾ, ਤੁਸੀਂ ਉਹ ਜਾ ਕੇ ਉਹਨੂੰ ਘੇਰ ਲਓ।
ਤੁਸੀਂ ਘੇਰੋ, ਅਸੀਂ ਤਾਂ ਤੁਹਾਨੂੰ ਕਵਰੇਜ ਕਰ ਸਕਦੇ ਹਾਂ, ਅਸੀਂ ਮੁੱਖ ਮੰਤਰੀ ਦੇ ਘਰ ਦਾ ਘਰਾਓ ਥੋੜੀ ਕਰ ਸਕਦੇ ਹਾਂ। ਤੁਸੀਂ ਜਾਓ, ਲਾਓ ਧਰਨਾ।
ਤੁਸੀਂ ਕਰ ਸਕਦੇ ਹੋ,
ਤੁਸੀਂ ਜਾਓ। ਕਿਉਂ ਅਸੀਂ ਪੱਤਰਕਾਰ ਅਸੀਂ ਪੰਜਾਬ ਦੇ ਹਾਂ।
ਪੰਜਾਬ ਦੇ ਨਹੀਂ ਹੈਗੇ,
ਸਾਡਾ ਚੌਥੇ ਪਿੱਲਰ ਦਾ ਇਹ ਕੰਮ ਹੈ, ਅਸੀਂ ਕਵਰੇਜ ਕਰ ਸਕਦੇ ਹਾਂ। ਜੇ ਤੁਸੀਂ ਪ੍ਰੋਟੈਸਟ ਕਰੋਗੇ ਤੇ ਅਸੀਂ ਹੈਗੇ ਹਾਂ, ਅਸੀਂ ਹੈਗੇ ਹਾਂ, ਪਰ ਜੁਆਇਨ ਅਸੀਂ ਕਰਾਂਗੇ।
ਤੁਸੀਂ ਪੰਜਾਬ ਦੇ ਨੌਜਵਾਨ ਨਹੀਂ, ਤੁਸੀਂ ਗੁਰੂ ਦੇ ਸਿੰਘ ਨਹੀਂ,
ਤੁਸੀਂ ਜਾਓ, ਪਹੁੰਚੋ।
ਤੁਸੀਂ ਤੁਸੀਂ
ਕਿੰਤੂ ਪਰੰਤੂ ਤੁਹਾਨੂੰ ਕਿੰਤੂ ਪਰੰਤੂ ਹੋਇਆ ਭਗਵੰਤ ਮਾਨ ਦੇ ਉੱਤੇ, ਭਗਵੰਤ ਮਾਨ ਦੇ ਸ਼ਬਦਾਂ ਦੇ ਉੱਤੇ ਜਾਓ, ਤੁਸੀਂ ਪ੍ਰੋਟੈਸਟ ਕਰੋ।
ਚਲੋ ਮੈਨੂੰ ਕਿੰਤੂ ਪਰੰਤੂ
we will join, ਤੁਸੀਂ ਉੱਥੇ ਜਾਓਗੇ ਅਸੀਂ ਆਵਾਂਗੇ।
ਤੁਹਾਨੂੰ ਨਹੀਂ ਹੋਇਆ, ਤੁਹਾਨੂੰ ਕੋਈ ਦਰਦ ਨਹੀਂ ਇਸ ਗੱਲ ਦਾ।
ਤੁਸੀਂ ਤਾਂ ਇਹ ਰਿਕਾਰਡਿੰਗ ਮੈਨੂੰ ਹੁਣ ਸੁਣਾਈ ਹੈ, ਇਹ ਸੁਣੀ ਨਹੀਂ ਸੀਗੀ ਅਸੀਂ।
ਇਹ ਮੀਡੀਆ ਕਿਉਂ ਨਹੀਂ ਸੁਣਦਾ ਤੁਹਾਨੂੰ? ਬਾਕੀ ਮੋਦੀ ਨੇ ਕੀ ਕਿਹਾ, ਉੱਥੇ ਜਾਣਾ ਹੈ ਨਹੀਂ ਜਾਣਾ, ਅੱਛੀਆਂ ਗੱਲਾਂ ਜਿਹੜੀਆਂ ਹੈਗੀਆਂ, ਜਿੱਥੇ ਪੰਜਾਬ ਦੀਆਂ ਗੱਲਾਂ ਨੇ, ਪੰਜਾਬ ਦੇ ਮੁੱਦੇ ਨੇ, ਉਹਨਾਂ ਨੂੰ ਸੁਣਿਆ ਕਰੋ। ਉਹਨਾਂ ਦੇਖੋ ਪੰਜਾਬ ਦਾ ਪਤਾ ਕੀ ਹਾਲ ਹੈ ਹੁਣ। ਪੰਜਾਬ ਦਾ ਇੱਕ ਕਾਂਗਰਸ ਸਰਕਾਰ ਆਈ ਜਦੋਂ ਲੋਕਾਂ ਨੇ ਆਪਣੀਆਂ ਜ਼ਮੀਨਾਂ ਵੇਚੀਆਂ। ਹੁਣ ਪਤਾ ਕੀ ਪ੍ਰੋਬਲਮ ਆਈ ਆ? ਨਵੀਂ ਉਪਲਬਧੀ ਆ ਭਗਵੰਤ ਮਾਨ ਦੀ, ਕਿਉਂਕਿ ਪੰਜਾਬ ਦੇ ਪਿੰਡ ਵਿਕਣ ਲੱਗ ਗਏ ਹੁਣ। ਹੁਣ ਪਿੰਡਾਂ 'ਚ ਬੋਰਡ ਲੱਗ ਗਏ। ਭਾਈ ਬਖਤੌਰ ਪਿੰਡ ਆ ਮਾਨਸਾ ਤੋਂ ਬਠਿੰਡਾ ਰੋਡ ਤੇ, ਜਿੱਥੇ ਬੋਰਡ ਲੱਗਿਆ ਵਾ, ਇੱਕ ਫੌਜੀ ਇਨਸਾਨ ਰਿਟਾਇਰਡ ਫੌਜੀ ਆ, ਜਿਹਦੇ ਘਰੇ ਤਸਕਰ ਜਾਂਦੇ ਨੇ ਸ਼ਰੇਆਮ, ਉਹਦੀ ਲੱਤ ਜੁੜਨ ਜੋਗੀ ਵੀ ਨਹੀਂ ਛੱਡੀ, ਉਹਨੂੰ ਘਰ ਜਾ ਕੇ ਮਾਰਦੇ ਨੇ, ਪਿੰਡ ਵਿੱਚ ਫਾਇਰ ਮਾਰ ਕੇ ਨਿਕਲਦੇ ਨੇ। ਉੱਥੇ ਦਾ ਇੱਕ ਬੱਚਾ ਲਾਈਵ ਆਪਣੀ ਬੇਟੀ ਨੂੰ ਗੋਦ ਵਿੱਚ ਲੈ ਕੇ ਹੋ ਰਿਹਾ ਕਿ ਮੈਂ ਅਨਸਿਕਿਉਰ ਫੀਲ ਕਰ ਰਹੇ ਹਾਂ। ਪਿੰਡ ਵਾਲਿਆਂ ਨੇ ਬੋਰਡ ਲਾਇਆ ਕਿ ਸਾਡਾ ਪਿੰਡ ਵਿਕਾਊ ਆ। ਇਹ ਹਾਲ ਆ ਪਿੰਡ ਦੇ। ਸੋ ਪਿਛਲੇ ਦਿਨਾਂ ਦੇ ਵਿੱਚ ਜਿੱਥੇ ਨਸ਼ੇ ਨੂੰ ਲੈ ਕੇ ਲੋਕਾਂ ਦੇ ਘਰ ਢਾਏ ਗਏ ਨੇ, ਉਹਨੂੰ ਬੜਾ ਭਗਵੰਤ ਮਾਨ ਨੇ ਕਰਿਆ।
ਹੂੰ।
ਅੱਜ ਉਹ ਪਿੰਡ ਦਾ ਬੋਰਡ ਦਾ ਕਿਉਂ ਨਹੀਂ ਗਿਆ ਪਿੰਡ ਉਸ ਦੇ ਵਿੱਚ ਕਿ ਬਾਈ ਤੁਸੀਂ ਕਿਉਂ ਵੇਚ ਰਹੇ ਹੋ ਪਿੰਡ, ਕਿਉਂ, ਕਿਆ ਕਾਰਨ ਹੋ ਗਿਆ?
ਹੂੰ। ਹੂੰ। ਹੂੰ।
ਭਗਵੰਤ ਮਾਨ ਦੀ ਉੱਥੇ ਜ਼ਬਾਨ ਬੰਦ ਹੈ ਅਤੇ ਮੀਡੀਆ ਵੀ ਉੱਥੇ ਚੁੱਪ ਹੈ, ਕਿਉਂਕਿ
ਹੂੰ। ਹੂੰ।
ਹੂੰ।
ਭਗਵੰਤ ਮਾਨ ਤੋਂ ਡਰਦੇ ਨੇ ਸਾਰੇ ਜਾਂ ਪੈਸੇ ਲੈਂਦੇ ਨੇ, ਇੱਕੇ ਗੱਲ ਹੈ।
ਸਾਰਿਆਂ ਤੇ ਚੱਲਦੀ ਹੈ, ਸ਼ਾਇਦ ਤੁਸੀਂ ਪਤਾ ਨਹੀਂ ਖਬਰਾਂ ਨਹੀਂ ਦੇਖਦੇ, ਅਖਬਾਰ ਨਹੀਂ ਦੇਖਦੇ।
ਉਹਦਾ ਕਾਰਨ ਕੀ ਹੈ? ਸਿਰਫ ਕੁਛ ਪਰਸੈਂਟ ਕਹਿ ਸਕਦੇ ਆ ਤੁਸੀਂ।
ਹੂੰ।
ਆਹ ਤੁਹਾਨੂੰ ਮੈਂ ਹੀ ਸੁਣਾਈ ਆ ਭਗਵੰਤ ਮਾਨ ਦੀ ਸਟੇਟਮੈਂਟ ਕੱਲ੍ਹ ਦੀ, ਠੀਕ ਹੈ।
ਹੂੰ। ਹੂੰ। ਇਹ ਵੀ ਤੁਹਾਨੂੰ ਕਿਸੇ ਨੇ ਭੇਜੀ ਹੋਣੀ ਹੈ, ਜਿਵੇਂ ਤੁਹਾਨੂੰ ਭੇਜ ਦਿੰਦੇ ਆ ਕਈ।
ਮੈਨੂੰ ਭੇਜੀ ਨਹੀਂ, ਅਕਸਰ ਕਿਹਾ ਹੈਗਾ ਜਿਵੇਂ ਤੁਸੀਂ ਮੈਂ ਕਿਹੜੇ ਵੇਟ ਕਰਦਾ ਵੀ ਕਦ ਲਾਈਵ ਹੋਊਗਾ।
ਨਹੀਂ, ਤੁਸੀਂ ਕਿਹੜਾ ਬੈਠ ਕੇ ਲਾਈਵ ਭਗਵੰਤ ਮਾਨ ਨੂੰ ਸੁਣੀ ਜਾਂਦੇ ਹੁੰਦੇ? ਹੂੰ।
ਮੇਰਾ ਕੋਈ ਭਗਵੰਤ ਮਾਨ ਦਾ ਮੈਂ ਕੋਈ ਫੈਨ ਥੋੜ੍ਹੀ ਆ, ਮੈਂ ਫੈਨ ਆ ਕਲਗੀਧਰ ਦਸ਼ਮੇਸ਼ ਪਿਤਾ ਦਾ, ਠੀਕ ਹੈ।
ਹੂੰ। ਹੂੰ। ਹੂੰ।
ਸੋ ਜਿਹੜਾ ਅੱਜ ਦਾ ਜਿਹੜਾ ਹਾਲਾਤ ਨੇ ਪੰਜਾਬ ਦੇ, ਉਹਦੇ ਵਿੱਚ ਅਸੀਂ ਦੇਖੀਏ ਕਿ ਪੰਜਾਬ ਦੇ ਵਿੱਚ ਨਸ਼ਾ ਕਿੰਨਾ ਵੱਧ ਗਿਆ, ਪੰਜਾਬ ਦੇ ਵਿੱਚ ਕਿੰਨੇ ਨੌਜਵਾਨ ਮਰ ਰਹੇ ਨੇ, ਕਿਵੇਂ ਸਾਡਾ ਲੋਕਾਂ ਦਾ ਧਰਮ ਕਨਵਰਟ ਹੋ ਰਿਹਾ।
ਹੂੰ। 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 ਹੂੰ।
ਹਰਿਮੰਦਰ ਸਾਹਿਬ ਤੁਸੀਂ ਜਾ ਰਹੇ ਹੋ, ਨਹੀਂ ਜਾ ਰਹੇ ਹੋ, ਇਹਦੇ ਨਾਲ ਕੋਈ ਤੁਹਾਨੂੰ ਫਰਕ ਨਹੀਂ ਪੈਣਾ।
ਹੂੰ। ਤੁਸੀਂ ਇੱਥੇ ਸ਼ਹਿਰਾਂ 'ਚ ਕਿਉਂ ਬੈਠੇ ਹੋ, ਲਗਜ਼ਰੀ ਲਾਈਫ ਕਿਉਂ ਜੀ ਰਹੇ ਹੋ? ਜਾਓ ਪਿੰਡਾਂ ਦੇ ਵਿੱਚ, ਤੁਸੀਂ ਕਰੋ ਸੇਵਾ।
ਮੈਨੂੰ ਕਿਸੇ ਦੇ ਕਹਿਣ ਦੀ ਥੋੜ੍ਹੀ ਲੋੜ ਹੈ, ਲਗਜ਼ਰੀ ਲਾਈਫ ਪਰਮਾਤਮਾ ਦੀ ਦੇਣ ਹੈ।
ਹਾਂ, ਇਹੀ ਫਿਰ ਜੇ ਮੈਂ ਕਹਿ ਦੇਵਾਂ ਤੁਹਾਨੂੰ ਮੀਡੀਆ ਨੂੰ ਕੀ ਲੋੜ ਹੈ, ਸਾਨੂੰ ਮੀਡੀਆ ਨੂੰ ਕੋਈ ਕੌਣ ਕਹੂਗਾ, ਸਵਾਲ ਚੱਕੂਗਾ ਸਾਡੇ ਤੇ?
ਨਹੀਂ, ਮੀਡੀਆ ਨੂੰ ਕਿਉਂ ਨਹੀਂ ਹੈ?
ਹੂੰ।
ਅਗਰ ਮੇਰੇ ਕਹਾ ਮੈਂ ਪਿੰਡ ਦਾ ਰਹਿਣ, ਮੇਰਾ ਇੱਕ ਹੋਰ ਦਾ
ਜੇ ਤੁਸੀਂ ਸੰਤ ਸਮਾਜ ਬਣੇ ਹੋਏ ਹੋ, ਤੁਸੀਂ ਸੰਤ ਬਣ ਕੇ ਉਤਪਤੀ ਵੀ ਲਈ ਹੋਈ ਹੈ, ਤੁਸੀਂ ਜਾ ਨਹੀਂ ਸਕਦੇ?
ਪੰਜਾਬ
ਜੇ ਲੋਕ ਮਰ ਰਹੇ ਆ, ਤੁਸੀਂ ਜਾ ਨਹੀਂ ਸਕਦੇ?
ਦੇਖੋ ਕਾਰਨ ਕੀ ਆ, ਮੈਨੂੰ ਕੋਈ ਅਥਾਰਟੀ ਥੋੜ੍ਹੀ ਆ ਕਿ ਜਾ ਕੇ ਮੈਨੂੰ ਪੰਜਾਬ ਸਰਕਾਰ ਨੇ ਵੀ ਕਿਹਾ ਵੀ ਤੂੰ ਜਾ ਕੇ ਉੱਥੇ ਕਰ ਲੈ। ਪੰਜਾਬ ਸਰਕਾਰ ਪੰਜਾਬ ਸਰਕਾਰ ਤਾਂ ਵੈਸੀ ਵਾਰ ਪੰਜਾਬ ਦੇ ਵਿੱਚ ਪੰਜਾਬ Safe ਨਹੀਂ ਆ।
ਤੁਹਾਨੂੰ ਲੋੜ ਹੈ ਅਥਾਰਟੀ ਦੀ? ਤੁਹਾਨੂੰ ਲੋੜ ਹੈ ਅਥਾਰਟੀ ਦੀ? ਤੁਹਾਡੇ ਉੱਤੇ ਜੇ ਨਰਿੰਦਰ ਮੋਦੀ ਹੋਰਾਂ ਦਾ ਹੱਥ ਹੈਗਾ।
ਮੈਂ ਤੁਹਾਨੂੰ ਸਿੱਧੇ ਸ਼ਬਦ ਪੰਜਾਬ ਜਿਹੜਾ ਮੇਰੇ ਵਾਸਤੇ Safe ਨਹੀਂ ਹੈ।
ਹੂੰ।
ਪੰਜਾਬ ਆਮ ਬੰਦੇ ਦੇ ਜਾ ਕੇ ਲੱਤਾਂ ਤੋੜੀਆਂ ਜਾਣੀਆਂ ਇੱਕ ਫੌਜੀ ਦੀਆਂ, ਅਤੇ ਮੈਨੂੰ ਤਾਂ ਪੰਜਾਬ ਸਰਕਾਰ ਵੈਸੇ ਹੀ ਮਰਾ ਦੂਗੀ, ਕਿਉਂਕਿ ਇਹ ਤਾਂ ਮੋਦੀ ਦਾ ਇਹਨਾਂ ਲੋਕ
ਹੂੰ। ਤੁਸੀਂ ਸਿਕਿਉਰਿਟੀ ਲੈ ਲਓ, Z+ security ਲੈ ਲਓ ਤੁਸੀਂ।
ਮਾਰਾ। ਪੰਜਾਬ ਸਰਕਾਰ ਤਾਂ ਮੇਰੇ ਨਾਲ ਦਿਆਂ ਨੂੰ ਖੋਹਣ ਨੂੰ ਫਿਰਦੀ ਹੈ, ਤੁਸੀਂ ਇਸ ਜ਼ੈਡ ਸਿਕਿਉਰਿਟੀ ਦੀ ਗੱਲ ਕਹਿੰਦੇ ਹੋ।
ਹੂੰ।
ਪੰਜਾਬ ਸਰਕਾਰ ਕਿਤੇ ਨਹੀਂ ਦੇ ਸਕਦੀ। ਪੰਜਾਬ ਸਰਕਾਰ ਤਾਂ ਸਗੋਂ ਖੁਸ਼ੀ ਮਨਾਊਗੀ ਜਿੱਦਣ Harjit Singh ਮਰੂਗਾ।
ਹੂੰ।
ਪੰਜਾਬ ਸਰਕਾਰ ਤਾਂ ਮੈਨੂੰ ਮਰਾਉਣ ਨੂੰ ਫਿਰਦੀ ਆ।
ਕੋਈ ਕਿਸੇ ਦੇ ਮਰਨ ਦੀ ਖੁਸ਼ੀ ਨਹੀਂ ਮਨਾਉਂਦਾ, ਨਹੀਂ ਮਨਾਏਗਾ।
ਹਕੀਕਤ ਮਨਾਉਂਦੇ ਨੇ, ਮਨਾਉਂਦੇ ਨੇ।
ਤੁਹਾਡੇ ਕੋਲ ਕੀ ਸਬੂਤ ਹੈ ਕਿ ਉਹ ਮਨਾਉਣਗੇ?
ਮੈਂ ਇੱਕ ਵਾਰ ਨਹੀਂ ਹਜ਼ਾਰ ਵਾਰ ਜਿਹੜਾ ਹੈਗਾ DGP Punjab ਨੂੰ ਤੇ SSP ਨੂੰ ਦੇਤੀ ਆ, ਜਦ ਕਿ ਹੇਠਾਂ 'ਤੇ ਰਿਪੋਰਟਸ ਹੁੰਦੀਆਂ ਨੇ ਕਿ ਇਹਨੂੰ ਸੁਰੱਖਿਆ ਦਿੱਤੀ ਜਾਵੇ।
ਹੂੰ। ਹੂੰ। ਹੂੰ।
ਇੱਥੇ ਪੰਜਾਬ ਦੇ ਜਿਹੜੇ ਗੈਂਗਸਟਰ ਨੇ, ਪੰਜਾਬ ਦੇ ਜਿਹੜੇ ਮੰਨ ਲਓ ਮਾਈਨਿੰਗ ਦੇ ਜਿਹੜੇ ਠੇਕੇਦਾਰ ਨੇ, ਉਹਨਾਂ ਕੋਲ ਗਨਮੈਨ ਨੇ ਅਤੇ ਦਾਸ ਤਾਂ ਇਕੱਲਾ ਘੁੰਮਦਾ, ਕੋਈ ਲੋੜ ਥੋੜ੍ਹੀ ਆ।
ਹੂੰ। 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 ਹੂੰ।
ਇਸ ਗੱਲ ਕਰਕੇ ਪੰਜਾਬ ਸਰਕਾਰ ਨੂੰ ਜਿਹੜਾ ਸਿੱਖੀ ਦੀ ਗੱਲ, ਸਿਧਾਂਤ ਦੀ ਗੱਲ ਔਰ ਸਾਂਝੀ ਵਾਰਤਾ ਦੀ ਗੱਲ ਕਰੂਗਾ, ਉਹ ਪੰਜਾਬ ਸਰਕਾਰ ਨੂੰ ਚੰਗਾ ਨਹੀਂ ਲੱਗਦਾ।
ਹੂੰ। ਹੂੰ। ਆਉਣ ਵਾਲੇ ਦਿਨਾਂ ਦੇ ਵਿੱਚ ਕੀ ਲੱਗਦਾ ਕਿ ਤੁਸੀਂ 6 ਜੂਨ ਦਾ ਇੱਕ ਵੱਡਾ ਦਿਨ ਹੈ, Akal Takht ਸਾਹਿਬ ਤੇ ਜਾਓਗੇ, ਨਤਮਸਤਕ ਹੋਵੋਗੇ, ਜਿਸ ਤਰੀਕੇ ਦੇ ਨਾਲ ਬਾਬਾ ਧੁੰਮਾ ਹੋਰਾਂ ਨੇ ਐਲਾਨ ਕੀਤਾ ਹੋਇਆ ਕਿ ਜਿਹੜੇ ਜਥੇਦਾਰ ਨੇ ਕੁਲਦੀਪ ਸਿੰਘ ਗੜਗੱਜ, ਉਹਨਾਂ ਨੂੰ ਅਸੀਂ ਉਹਨਾਂ ਤੋਂ ਸਨਮਾਨ ਨਹੀਂ ਲੈਣਾ ਇੱਕ ਤੇ ਉਹਨਾਂ ਨੂੰ ਭਾਸ਼ਣ ਨਹੀਂ ਦੇਣ ਦੇਣਾ ਫਸੀਲ ਤੋਂ।
ਮੈਂ ਜਥੇਦਾਰਾਂ ਦੀ ਲੜਾਈ 'ਚ ਕਦੇ ਨਹੀਂ ਜਾਊਂਗਾ, ਕਿਉਂਕਿ ਕਾਰਨ ਕੀ ਆ, ਐਟ ਪ੍ਰੈਜ਼ੈਂਟ ਦੂਜੇ ਨੂੰ ਕੋਈ ਕਹਿੰਦਾ ਵੀ ਸਾਨੂੰ ਇਸ ਐਕਸੈਪਟ ਹੈ।
ਹੂੰ। ਹੂੰ
ਹੁਣ ਧੂਮਾ ਜੀ 'ਤੇ ਕੋਈ ਸਵਾਲ ਕਰ ਰਿਹਾ।
ਹੂੰ
ਥੋੜ੍ਹੇ ਦਿਨ ਪਹਿਲਾਂ ਮੈਂ ਦੇਖਿਆ ਕਿ ਸੁਬੇਗ ਸਿੰਘ ਦਾ ਕੌਣ ਭਾਈ ਆ, ਉਹਦਾ ਕੋਈ ਵੀ ਉਹ ਸੁਬੇਗ ਸਿੰਘ ਦੇ ਭਰਾ ਨੇ, ਉਹਨਾਂ ਦਾ ਬਿਆਨ ਕੀ ਆ ਕਿ ਜੀ ਅਸੀਂ ਧੂਮਾ ਜੀ ਕਿਵੇਂ ਬਣੇ ਨੇ।
ਬੇਅੰਤ ਸਿੰਘ ਜੀ, ਜਨਰਲ ਸ਼ੁਬੇਗ ਸਿੰਘ ਜੀ ਮਹਾਨ ਸ਼ਹੀਦ ਨੇ ਕੌਮ ਦੇ।
ਇੱਕ ਦੂਜੇ 'ਤੇ ਬਲੇਮ ਲਾਉਣ ਦੇ ਚੱਕਰ ਦੇ ਵਿੱਚ ਆਪਾਂ ਇਹਨਾਂ ਦੀ ਲੜਾਈ 'ਚ ਨਹੀਂ ਪੈਂਦੇ ਹੈਗੇ।
ਹੂੰ ਹੂੰ ਮੈਂ ਇਹ ਨਹੀਂ ਕਹਿ ਰਿਹਾ ਕਿ ਤੁਹਾਨੂੰ ਲੜਾਈ ਦੇ ਵਿੱਚ ਪਾਓ, ਸੰਗਤ ਇਹ ਨਹੀਂ ਕਹਿੰਦੀ ਲੜਾਈ 'ਚ ਕਰੋ, ਨਤਮਸਤਕ ਹੋਣਾ ਲੜਾਈ ਨਹੀਂ ਹੁੰਦੀ।
ਮੇਰਾ ਭਾਵ ਹੈ ਕਿ ਪੰਜਾਬ ਲੜਾਈ ਐਟ ਪ੍ਰੈਜ਼ੈਂਟ ਜਿਹੜਾ 6 ਅਕਸਰ ਪਿਛਲੇ ਸਮੇਂ 'ਚ ਵੀ ਤੁਸੀਂ ਦੇਖੋ ਕਿ 6 ਜੂਨ ਨੂੰ ਕਦੇ ਵੀ ਲਗਭਗ 14-15 ਦੀ ਗੱਲ ਹੈ ਕਿ ਤੁਹਾਨੂੰ ਪਤਾ ਕਿ ਤਲਵਾਰਾਂ ਨਿਕਲ ਗਈਆਂ ਸੀਗੀਆਂ, ਜੇ ਤੁਹਾਨੂੰ ਯਾਦ ਹੋਵੇ।
ਹੂੰ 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 Akal Takht ਸਾਹਿਬ ਨੇ ਤਾਂ ਢੱਡਰੀਆਂ ਵਾਲਿਆਂ ਨੂੰ ਗੱਲ ਲਾ ਲਿਆ, ਕੀ ਪਤਾ ਤੁਹਾਨੂੰ ਵੀ ਲਾ ਲੈਣਾ ਜਾਓਗੇ।
ਹਰਮੰਦਰ ਸਾਹਿਬ ਦੇ ਅੰਦਰ ਸਿਕਿਉਰਿਟੀ ਦੇ ਬਿਨਾਂ ਜਾਣਾ ਜਿਹੜਾ 6 ਜੂਨ ਨੂੰ, ਕਿਉਂਕਿ ਅੱਛਾ ਨਹੀਂ ਹੈਗਾ, ਲੜਾਈ ਹੋ ਸਕਦੀ ਹੈ, ਝਗੜਾ ਹੋ ਸਕਦਾ, ਕਿਉਂਕਿ Akal Takht ਦਾ ਜਿਹੜਾ ਮੌਜੂਦਾ ਜਥੇਦਾਰ ਨੇ ਉਹ ਕਈਆਂ ਨੂੰ ਪਸੰਦ ਨਹੀਂ ਹੈਗੇ, ਕਈਆਂ ਨੂੰ ਉਹ ਉਹਨਾਂ ਨੂੰ ਨਹੀਂ ਪਸੰਦ, ਦੂਜੇ ਉਹਨਾਂ ਨੂੰ ਨਹੀਂ ਪਸੰਦ।
ਹੂੰ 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 ਹੂੰ
ਇਹ ਝਗੜੇ ਦੇ ਮੈਂ ਕਹਾਂਗਾ ਕਿ ਮੈਂ ਦੂਰ ਹੀ ਠੀਕ ਹੈ।
ਹੂੰ
ਇਸ ਕਰਕੇ ਮੈਂ 6 ਜੂਨ ਨੂੰ ਉੱਥੇ ਨਹੀਂ ਜਾ ਰਿਹਾ। ਮੈਂ ਘਰੇ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਦਾ ਕਿ ਮਹਾਰਾਜ ਤੂੰ ਇਹ ਸਮਾਜ ਨੂੰ, ਸਾਡੇ ਜਥੇਦਾਰਾਂ ਨੂੰ ਸਮੱਤ ਬਖਸ਼।
ਹੂੰ ਹੂੰ
ਇਹ ਇੱਕ ਦੂਜੇ ਦੀਆਂ ਕੁਰਸੀਆਂ 'ਤੇ ਜਿਹੜੇ ਇਲਜ਼ਾਮ ਲੱਗਦੇ ਨੇ, ਇਹਨਾਂ ਦੀ ਜਿਹੜੀ ਆਪਸੀ ਲੜਾਈ ਹੈ, ਇਹਨੂੰ ਮਹਾਰਾਜ ਜੀ ਖਤਮ ਕਰੇ ਆਪਣੇ ਆਪਣੇ ਘਰੇ।
ਹੂੰ
ਮੈਂ ਇਹੀ ਕਹਾਂਗਾ ਕਿ ਹਰ ਸਿੱਖ ਨੂੰ ਉਸ ਦਿਨ ਦੇਗ ਸਜਾ ਕੇ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਅਮਨ ਸ਼ਾਂਤੀ ਦੇ ਵਾਸਤੇ ਉਹਨਾਂ ਸ਼ਹੀਦਾਂ ਨੂੰ ਯਾਦ ਕਰਦਿਆਂ ਹੋਇਆਂ ਅਰਦਾਸ ਕਰਨੀ ਚਾਹੀਦੀ ਹੈ।
ਹੂੰ ਹੂੰ ਠੀਕ ਹੈ, ਬਹੁਤ ਸ਼ੁਕਰੀਆ। Harjit Singh ਜੀ ਸਾਡੇ ਨਾਲ ਸੀਗੇ ਤਾਂ ਅਸੀਂ ਗੱਲਬਾਤ ਕੀਤੀ ਹੈ ਜਿਸ ਤਰੀਕੇ ਦੇ ਨਾਲ ਜੂਨ ਮਹੀਨਾ ਚੱਲ ਰਿਹਾ ਉਸ ਨੂੰ ਲੈ ਕੇ ਗੱਲਬਾਤ ਕੀਤੀ ਹੈ। ਦੂਜੇ ਪਾਸੇ ਭਗਵੰਤ ਮਾਨ ਸਾਹਿਬ ਹੋਰਾਂ ਨੂੰ ਕਹਿ ਰਹੇ ਸੀਗੇ ਕਿ ਤੁਹਾਡੇ ਘਰ ਦੇ ਵਿੱਚ ਵੀ ਇਹ ਸੰਧੂਰ ਆ ਸਕਦਾ ਹੈ ਕਿ ਤੁਹਾਡੇ ਘਰ ਦੇ ਵਿੱਚ ਮਾਂ, ਭੈਣ ਜਾਂ ਤੁਹਾਡੇ ਬੱਚੇ ਹੈ ਨਹੀਂ, ਤੇ ਇਹਨਾਂ ਦੇ ਸਵਾਲ ਨੇ। ਆਉਣ ਵਾਲੇ ਦਿਨਾਂ ਵਿੱਚ ਕੀ ਤਸਵੀਰ ਹੁੰਦੀ ਹੈ ਇਹ ਵੀ ਦੇਖਣਾ ਆਏਗਾ, ਕਿਉਂਕਿ ਜਿਸ ਤਰੀਕੇ ਦਾ ਮਾਹੌਲ ਪੰਜਾਬ ਦੇ ਵਿੱਚ ਕ੍ਰੀਏਟ ਹੁੰਦਾ ਨਜ਼ਰ ਆ ਰਿਹਾ। ਪਰ ਇੱਕ ਇਹ ਗੱਲ ਤਾਂ ਜ਼ਰੂਰ ਹੈ, ਜਿਸ ਤਰੀਕੇ ਨਾਲ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰਾਂ ਨੇ ਕਿਹਾ ਸੀਗਾ ਕਿ ਕਿਸੇ ਨੂੰ ਕੋਈ ਡਰਨ ਦੀ, ਲੜਨ ਦੀ ਜਾਂ ਕੋਈ ਇਸ ਤਰੀਕੇ।
ਸਹੀ ਜੀ। ਅੱਛਾ ਜੀ, ਇਹ ਸੀ ਜੀ Harjit Singh ਦੀਆਂ ਗੱਲਾਂ।
ਅੱਛਾ, ਮੈਂ ਇੱਕ ਚੀਜ਼ ਵੇਖੀ ਹੈ, Harjit Singh ਦਾ ਹੋਮਵਰਕ ਬੜਾ ਠੀਕ ਹੈ।
ਹਰਜੀ।
ਹੂੰ।
ਹੂੰ
ਮਤਲਬ ਕਿ ਪੂਰਾ ਪ੍ਰੀਪੇਡ, ਉਹ ਜਿਵੇਂ ਉਹਨਾਂ ਨੂੰ ਪਤਾ ਨਾ, ਤਿਆਰੀ ਕਰਕੇ ਆਉਂਦੇ ਨੇ
ਤਿਆਰੀ ਕਰਕੇ ਆਂਦਾ ਬਿਲਕੁਲ, ਹਾਂ ਬਿਲਕੁਲ ਤਿਆਰੀ ਕਰਕੇ ਆਂਦਾ।
ਹੂੰ
ਕਿ ਮੈਂ ਕਿਹੜੀ ਗੱਲ ਦਾ ਜਵਾਬ ਦੇਣਾ ਹੈ ਤੇ ਮੈਂ ਕਿਹੜੀ ਗੱਲ ਨੂੰ ਘੁਮਾ ਕੇ ਕਿੱਥੇ ਲੈ ਜਾਣਾ ਹੈ।
ਕਿੱਥੇ ਲੈ ਜਾਣਾ।
ਬਿਲਕੁਲ।
ਮਤਲਬ ਕਿ ਜੂਨ ਦੀ ਗੱਲ ਸ਼ੁਰੂ ਹੋਈ, ਬੀਜੇਪੀ ਦਾ ਨਾਮ ਆਉਂਦਾ ਸੀ, ਖਾਮੋਸ਼ ਹੋ ਜਾਂਦੇ ਸੀ।
ਹੂੰ ਹੂੰ।
ਪੰਜਾਬ ਹਕੂਮਤ ਨੂੰ ਚੜ ਕੇ ਉਹ ਬੁਰਾ ਬੁਰਾ ਭਲਾ ਵੀ ਬੋਲਦੇ ਪਏ ਨੇ ਕਿ ਉਹ ਮੇਰੀ ਜਾਨ ਦੇ ਵੀ ਦੁਸ਼ਮਣ ਨੇ ਤੇ ਮੇਰੇ ਫਲਾਣੇ ਵੀ ਨੇ, ਮੇਰੇ ਢਮਕਾਣੇ ਵੀ ਨੇ।
ਕਹਿੰਦੇ 6 ਜੂਨ ਨੂੰ ਮੈਂ ਘਰ ਬਹਿ ਕੇ ਬਥੇਰਾ ਸੁੱਖ ਕਰ ਲੈਂਦਾ ਵਾਂ, ਲੇਕਿਨ ਮੈਂ ਉੱਥੇ ਜਾਣ ਤੋਂ ਬੰਦਾ ਪੁੱਛੇ ਤੂੰ ਘਰ ਬਹਿ ਕੇ ਤੇ ਕਰ ਲੈ।
ਉਹ ਅੱਛਾ, ਉਹ ਮੈਨੂੰ ਇੱਕ ਗੱਲ ਦੀ ਹੋਰ ਨਹੀਂ ਸਮਝ ਆਈ। ਉਹ ਕਹਿੰਦੇ ਪਏ ਨੇ ਕਿ ਤੁਸੀਂ ਉਹਨਾਂ ਦੇ ਘਰ ਦੇ ਬਾਹਰ ਜਾ ਕੇ ਭਗਤ ਮਾਨ, ਇਹ ਕੀ ਨਾਮ ਹੈ,
ਇਹ ਭਗਵਤ।
ਭਗਵੰਤ ਮਾਨ
ਭਗਵਤ ਮਾਨ।
ਹੂੰ।
ਅੱਛਾ, ਉਹ ਕਹਿੰਦੇ ਨੇ ਸੀਐਮ ਹੈ, ਉਹ ਕਹਿੰਦੇ ਤੁਸੀਂ ਉਹਨਾਂ ਦੇ ਘਰ ਦੇ ਬਾਹਰ ਜਾ ਕੇ ਤੁਸੀਂ ਧਰਨਾ ਲਾਓ, ਤੁਸੀਂ ਉਹਨਾਂ ਕੋਲੋਂ ਐਕਸਕਿਊਜ਼ ਕਰਵਾਓ।
ਸੀਐਮ ਹੈ ਨਾ ਉਹ ਪੰਜਾਬ ਦਾ, ਕਿ ਉਹਨਾਂ ਨੇ ਉਹ ਗਲਤ ਗੱਲ ਕੀਤੀ।
ਠੀਕ ਹੈ, ਉਹ ਕਹਿੰਦਾ ਮੈਂ ਇਕੱਲੀ ਜਾਵਾਂ, ਤੁਸੀਂ ਜਾਓ।
ਹਾਂਜੀ। ਹੂੰ
ਹਾਂ।
ਉਹ ਗੱਲ ਹੈ ਕਿ ਉਹ ਸਾਡੇ ਆਪਣੇ ਮਤਲਬ ਕਿ ਦੀਨ ਦੇ ਵਿੱਚ ਹੈ ਕਿ ਦੀਨ ਦੇ ਠੇਕੇਦਾਰ ਤੇ ਬਣੇ ਹੋਏ ਹੋ ਤੁਸੀਂ।
ਹੂੰ
ਕਿਉਂਕਿ ਗੈਟਅਪ ਤੇ ਸਾਰਾ ਤੁਸੀਂ ਲਿਆ ਹੋਇਆ, ਹਰ ਗੱਲਬਾਤ ਨੂੰ ਫਾਲੋ ਕਰਾਉਂਦੇ ਜਾਂ ਜਨਤਾ ਤੇ ਤੁਹਾਨੂੰ ਵੇਖਦੀ, ਤੇ ਤੁਸੀਂ ਜਾਓਗੇ ਤੇ ਲੋਕ ਤੁਹਾਡੇ ਪਿੱਛੇ ਆਣਗੇ, ਠੀਕ ਹੈ।
ਬਿਲਕੁਲ ਏਦਾਂ ਹੀ।
ਇਹ ਤੇ ਕੈਮਰਾਮੈਨ ਨੇ
ਉਹੀ ਤੇ ਗੱਲ ਵੀਰ ਨੇ ਜੀ ਨੇ ਕੀਤੀ ਹੈ। ਉਹਨਾਂ ਨੇ ਕਿਹਾ ਸਾਡਾ ਕੰਮ ਹੈ ਕਵਰੇਜ ਕਰਨਾ ਹੈ, ਤੁਸੀਂ
ਕਵਰੇਜ ਕਰਨਾ,
ਕਵਰੇਜ ਕਰਨਾ।
ਸਾਡੇ ਨਾਲ ਉੱਠ ਕੇ ਤੁਰੋ, ਅਸੀਂ ਤੁਹਾਡੇ ਨਾਲ, ਅਸੀਂ ਉਹਨਾਂ ਕੋਲ ਸਵਾਲ ਜਵਾਬ ਤੇ ਅਸੀਂ ਕਰਨੇ ਨੇ।
ਅਸੀਂ ਤੁਹਾਡੇ ਨਾਲ ਆ, ਅਸੀਂ ਤੁਸੀਂ ਦੁਨੀਆ ਕੋਲੋਂ
ਕਹਿੰਦਾ ਮੈਂ ਕਿਉਂ ਜਾਵਾਂ, ਮੈਂ ਕਿਹੜਾ ਕਿਸ ਕਿਉਂ, ਕਹਿੰਦਾ ਕਿਉਂ ਮੈਂ ਕਿਹੜਾ ਕਿਸੇ ਦਾ ਠੇਕੇਦਾਰ ਆ? ਤੇ ਉਹ ਕਹਿੰਦਾ ਅਸੀਂ ਮੀਡੀਆ ਵਾਲੇ ਫਿਰ ਕਿਸੇ ਦੇ ਠੇਕੇਦਾਰ।
ਇਹ ਤੇ ਐਂਕਰ ਨੇ, ਠੀਕ ਹੈ।
ਜਿਵੇਂ ਉਹਨਾਂ ਨੇ ਵਾਜ਼ੇ ਲਫ਼ਜ਼ਾਂ 'ਚ ਗੱਲ ਕੀਤੀ ਕਿ ਕੋਈ ਪਿੰਡ ਵਿਕਣ ਡਿਆ ਸੀਗਾ, ਠੀਕ ਹੈ, ਤੇ ਉਹ ਪਿੰਡ ਵਾਲੀ ਗੱਲ ਉਹਨਾਂ ਨੇ ਸੁਣਾਈ ਤੇ ਉਹਨੇ ਕਿਹਾ ਜੀ ਤੁਸੀਂ ਫਿਰ ਉਹ ਪਿੰਡ ਦੇ ਵਿੱਚ ਜਾ ਕੇ ਡੱਕੋ ਉਹਨਾਂ ਨੂੰ। ਵੀਰ ਨੇ ਕਿਹਾ, ਐਂਕਰ ਨੂੰ ਕਿਹਾ ਕਿ ਤੁਸੀਂ ਉੱਥੇ ਜਾਓ। ਉਹ ਕਹਿੰਦਾ ਮੈਂ ਕਿਉਂ ਜਾਵਾਂ, ਤੁਸੀਂ ਨਹੀਂ ਜਾਂਦੇ? ਉਹ ਜਿਹੜੀ ਗੱਲ ਉਹਦੇ ਤੇ ਆਉਂਦੀ ਹੈ ਨਾ, ਉਹ ਅਗਲੇ ਤੇ ਪਾਉਣ ਦੀ ਕੋਸ਼ਿਸ਼ ਕਰਦਾ, ਆਪਣੇ ਆਪ ਨੂੰ ਸਾਫ਼ ਕਰਨ ਦੀ ਕੋਸ਼ਿਸ਼ ਕਰਦਾ।
ਦੇਖੋ ਜਿੱਦਾਂ ਦਾ ਉਹਨਾਂ ਦਾ ਗੈਟਅਪ ਹੈ, ਜਿੱਦਾਂ ਉਹ ਆਪਣੇ ਆਪ ਨੂੰ ਸ਼ੋਅ ਕਰਾਉਂਦੇ ਨੇ, ਉਹ ਅੱਗੇ ਲੱਗਣ। ਇਹ ਤੇ ਐਂਕਰ ਨੇ, ਇਹ ਪਿੱਛੇ ਜਾਣ, ਤੁਹਾਡੀ ਸਾਰੀ ਡਿਟੇਲ ਲੈਣ, ਕੈਮਰੇ ਔਨ ਕੈਮਰਾ ਸਾਰਿਆਂ ਨੂੰ ਵਿਖਾਣ।
ਅੱਛਾ, ਇਹ ਆਪਣਾ ਇਹ ਜਿਹੜੀ ਗੱਲਬਾਤ ਹੋਈ ਹੈ ਸੰਧੂਰ ਵਾਲੀ, ਠੀਕ ਹੈ, ਕਿ ਹਕੂਮਤ ਨੇ ਐਲਾਨ ਕੀਤਾ ਜਾਂ ਫੇਕ ਨਿਊਜ਼ ਫੈਲੀ, ਤੇ ਉਹਨਾਂ ਨੇ ਤੇ ਔਨ ਕੈਮਰਾ ਬਿਆਨ ਦੇ ਦਿੱਤਾ ਨਾ ਭਗਤ ਮਾਨ ਨੇ, ਠੀਕ ਹੈ, ਔਨ ਕੈਮਰਾ ਜਿਹੜਾ ਉਹਨਾਂ ਦਾ ਸੀਐਮ ਹੈ ਉਹਨੇ ਔਨ ਕੈਮਰਾ ਦੇ ਦਿੱਤਾ ਕਿ ਹਰ ਬੰਦੇ ਦੇ ਘਰ, ਹਰ ਪੰਜਾਬੀ ਦੇ ਘਰ ਸੰਧੂਰ ਆਏਗਾ, ਵਨ ਨੈਸ਼ਨਲ ਤੇ ਵਨ ਹਸਬੈਂਡ,
ਅੱਛਾ ਇੱਕ ਚੀਜ਼। ਹੂੰ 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 ਹੂੰ
ਹਾਂਜੀ।
ਇਹੋ ਜਿਹਾ ਕੋਈ ਬੋਲ ਵੀ ਉਹਨਾਂ ਨੇ ਬੋਲਿਆ, ਠੀਕ ਹੈ। ਤੇ ਉਹ ਬਾਅਦ 'ਚੋਂ ਕਹਿੰਦੇ ਪਏ ਨੇ ਕਿ ਨਹੀਂ, ਉਹ ਇੱਕ ਸਾਜ਼ਿਸ਼ ਹੈ, ਸਿਰਫ ਉਹ ਸਾਜ਼ਿਸ਼ ਦੇ ਖਿਲਾਫ ਹੋਇਆ ਹੋਇਆ, ਸਾਜ਼ਿਸ਼ ਦੀ ਵਜ੍ਹਾ ਤੋਂ ਹੋਇਆ ਹੋਇਆ, ਇਸ ਤਰ੍ਹਾਂ ਦਾ ਕੋਈ ਬਿਆਨ ਉਹਨਾਂ ਨੇ ਨਹੀਂ ਦਿੱਤਾ।
ਹੂੰ
ਇਦਾਂ ਹੀ ਹੈ। ਇਹ ਹੁਣ ਦੇਖੋ ਜਿੱਦਾਂ ਕਿ ਉਹ ਐਂਕਰ ਨੇ, ਉਹਨਾਂ ਨੇ ਵੀ ਵੀਡੀਓ ਦੇ ਐਂਡ ਦੇ ਵਿੱਚ ਇਹੀ ਆਖਿਆ ਕਿ ਅਸੀਂ ਬਈ ਇਸ ਚੀਜ਼ ਦੇ ਉੱਤੇ ਇੰਨੀ ਬਹਿਸ ਨਹੀਂ ਕਰ ਸਕਦੇ ਹਾਂ, ਠੀਕ ਹੈ। ਹੁਣ ਇਹ ਜਿਹੜੇ ਸਾਨੂੰ ਵੇਖਣ ਵਾਲੇ ਨੇ, ਉਹ ਸਾਨੂੰ ਬਿਹਤਰ ਦੱਸ ਸਕਦੇ ਨੇ, ਨੌਲੇਜ ਦੇ ਸਕਦੇ ਨੇ, ਕਿਉਂਕਿ ਸਾਨੂੰ ਇੰਨਾ ਨੌਲੇਜ ਨਹੀਂ ਜਿੰਨਾ ਨੌਲੇਜ ਉਹਨਾਂ ਨੂੰ ਹੈ।
ਅੱਛਾ, ਮੈਂ ਇੱਕ ਚੀਜ਼ ਤੋਂ ਹੋਰ ਬੜਾ ਹੋਇਆ, ਉਹ ਜੂਨ ਦਾ ਨਾਮ ਜਦੋਂ ਵੀ 84 ਦਾ ਲੈਂਦੇ ਸੀ ਨਾ, ਉਹ ਕਹਿੰਦੇ ਪਏ ਸੀ ਲੋਕ ਨਾ ਸਿਰਫ ਫੈਨ ਇਹ ਕੀ ਕਹਿ ਲੈਂਦੇ ਕਿ ਪੈਸਾ ਢੰਡੋਰਨ
ਹਾਂ,
ਹਾਂ,
ਲਈਏ ਇਸ ਚੀਜ਼ ਨੂੰ ਕਰ ਰਹੇ ਨੇ, ਮਤਲਬ ਕਿ ਐਵੇਂ ਕਿ ਜਿਵੇਂ ਇਹਨਾਂ ਨੂੰ ਉਸ ਚੀਜ਼ ਦਾ ਦੁੱਖ ਨਹੀਂ ਨਜ਼ਰ ਆ ਰਿਹਾ।
ਦੁੱਖ ਨਹੀਂ ਨਜ਼ਰ ਆ ਰਿਹਾ।
ਨਹੀਂ, ਇੱਕ ਚੀਜ਼ ਹੈ ਨਾ ਕਿ ਉਹ ਦੱਸ ਰਹੇ ਸਨ ਕਿ ਜਿਨ੍ਹਾਂ ਦੀ ਫੈਮਿਲੀ ਉਹਦੇ ਵਿੱਚ ਗਈ ਹੈ, ਉਸ ਇੰਸੀਡੈਂਟਸ ਦੇ ਵਿੱਚ ਗਈ ਹੈ, ਤੇ ਉਹ ਉਹਨਾਂ ਨੂੰ ਜ਼ਾਹਰੀ ਗੱਲ ਹੈ ਹੁਣ ਦੱਸਣਾ ਹੀ ਹੈ।
ਹਾਂ,
ਮਤਲਬ ਕਿ ਉਹਨੇ ਕਹਿਣਾ ਕਿ ਸਾਡਾ ਖਾਨਦਾਨ ਤਬਾਹ ਹੋਇਆ।
ਜ਼ਾਹਿਰੀ ਗੱਲ ਹੈ,
ਕਹਿੰਦਾ ਉਸ ਗੱਲ ਨੂੰ ਤੇ 40 ਸਾਲ ਹੋ ਗਏ ਨੇ, ਤੇ 40 ਤੇ 20 60 ਸਾਲ ਹੋ ਗਏ ਨੇ, ਤੇ 60 ਸਾਲਾਂ 'ਚ ਹਰੇ ਤੱਕ ਉਹਦੀ ਰੋਟੀ ਨਹੀਂ ਪੱਕੀ।
ਬਸ ਇਹ ਤੇ ਕਹਿੰਦੇ
ਮਤਲਬ ਕਿ ਇਹ ਕਹਿਣ ਦਾ ਮਤਲਬ ਕੀ ਹੈ ਕਿ ਉਹ ਅਮੀਰੀ ਗਰੀਬੀ ਤੇ ਰੱਬ ਦੇ ਹੱਥ 'ਚ ਹੈ ਨਾ, ਉਹ ਕਿਸੇ
ਇਹ ਦੇਖੋ
ਉਹ ਤੇ ਰੱਬ ਦੇ
ਨੂੰ ਵੀ ਦੇ
ਜੀ,
ਹੱਥ 'ਚ।
ਸਕਦਾ ਕਿ
ਇਹ ਤੇ ਦੁਨੀਆਦਾਰੀ ਹੈ ਨਾ, ਕਹਿੰਦੇ ਇਹ ਤੇ ਚੱਲਣੀ ਚੱਲਣੀ ਹੈ,
ਹਾਂਜੀ, ਬਿਲਕੁਲ ਜੀ,
ਚੱਲਣੀ ਚੱਲਣੀ ਹੈ।
ਲੇਕਿਨ ਦੁੱਖ ਜਿਹੜੇ ਨੇ ਨਾ ਉਹ ਜ਼ਿੰਦਗੀ 'ਚ ਨਾਲ ਰਹਿ ਜਾਂਦੇ ਨੇ।
ਬਿਲਕੁਲ, ਤੇ ਜਿਨ
ਮਤਲਬ ਕਿ ਉਦੋਂ ਜਿਹੜਾ ਨੁਕਸਾਨ ਪੰਜਾਬ ਦਾ ਹੋਇਆ ਹੋਇਆ ਹੈ, ਠੀਕ ਹੈ, ਉਹ ਅੱਜ ਵੀ ਹਰ ਪੰਜਾਬੀ ਨੂੰ ਯਾਦ ਹੈ,
ਹਰ ਪੰਜਾਬੀ ਦੇ ਦਿਲ ਦੇ
ਬਿਲਕੁਲ
ਠੀਕ ਹੈ, ਕਿ ਕਿਵੇਂ ਕੀਤਾ ਗਿਆ, ਕਿਵੇਂ ਹਕੂਮਤਾਂ ਨੇ ਮਿਲ ਕੇ, ਪੁਲਿਸ ਨੇ ਮਿਲ ਕੇ, ਤੇ ਕਿਵੇਂ ਗੁਰਦੁਆਰਿਆਂ ਤੇ ਹਮਲਾ ਕਰਕੇ ਲੋਕਾਂ ਨੂੰ ਮਾਰ ਕੇ ਉਹਨਾਂ ਦੀਆਂ ਲਾਸ਼ਾਂ ਬਾਹਰ ਕੱਢੀਆਂ ਗਈਆਂ,
ਵਿੱਚ ਉਹ ਦੁੱਖ ਹੈਗਾ। ਹਮਲੇ ਕਰਕੇ ਗੁਰਦੁਆਰੇ ਤਬਾਹ ਕਰ ਦਿੱਤੇ ਗਏ।
ਬਿਲਕੁਲ, ਔਰ ਕਿਵੇਂ ਕਰਵਾਇਆ ਗਿਆ।
ਕਰਵਾਇਆ ਗਿਆ। ਇਹਦੇ ਪਿੱਛੇ ਬੜੀਆਂ ਸਾਜ਼ਿਸ਼ਾਂ ਸੀ।
ਬਿਲਕੁਲ ਜੀ, ਏਦਾਂ ਹੀ।
ਅਸੀਂ ਇਸ ਗੱਲ ਨੂੰ ਖੋਲਾਂਗੇ ਤੇ ਬੜੀ ਦੂਰ ਤੱਕ ਗੱਲ ਨਿਕਲ ਜਾਂਦੀ ਹੈ।
ਹਾਂਜੀ ਜੀ।
ਤੇ ਮਤਲਬ ਕਿ ਇਹ ਤੇ ਹੁਣ ਜੂਨ ਦਾ ਮਹੀਨਾ ਚੱਲ ਰਿਹਾ, ਉਹ ਲੋਕ ਬਿਹਤਰ ਜਾਣ ਸਕਦੇ ਨੇ, ਲੇਕਿਨ ਸਾਡੇ ਵੇਖਣ ਦੇ ਹਿਸਾਬ ਨਾਲ
ਅੱਛਾ, ਇੱਕ ਚੀਜ਼ ਤੁਹਾਨੂੰ ਦੇਖੀ ਹੈ ਕਿ ਉਹ ਜਿਹੜੀਆਂ ਸਿਰਫ ਉਹੀ ਹੈ Harjit Singh ਜਿਹੜਾ ਨਾ ਉਹਨੂੰ ਹੀ ਦੱਸ ਰਿਹਾ ਹੈ, ਹਾਲਾਂਕਿ ਉਹਦੇ ਕੋਲ ਵੇਖ ਲਓ ਕਿ ਵੌਇਸ ਆਫ ਸੀਐਮ ਆ ਗਈ ਹੈ ਤੇ ਉਹਦੇ ਨਾਲ ਉਹਨਾਂ ਨੇ ਗੱਲ ਕੀਤੀ ਕਿ ਤੁਸੀਂ ਮੀਡੀਆ ਨਾਲ ਲੱਗਦਾ ਅਟੈਚ ਨਹੀਂ ਹੈ। ਕਹਿੰਦਾ ਮੈਂ ਇੰਨੀ ਕੋਈ ਖਬਰਾਂ ਖੁਬਰਾਂ ਹੀ, ਮਤਲਬ ਕਿ ਉਹਨੇ ਆਪਣੀ ਮਤਲਬ ਵਾਲੀਆਂ ਖਬਰਾਂ ਜਿਹੜੀਆਂ ਨੇ ਆਪਣੇ ਮੋਬਾਈਲ 'ਚ ਵੀ ਰਿਕਾਰਡ ਕਰਕੇ ਰੱਖੀਆਂ ਨੇ ਤੇ ਜਿਹੜੀ ਦੂਸਰੀਆਂ ਗੱਲਾਂ ਨੇ ਨਾ ਉਹਨਾਂ ਨੂੰ ਇਗਨੋਰ ਕਰਨ ਦੀ ਕਰਦੇ।
ਹਾਂਜੀ, ਉਹੀ ਨਾ। ਉਹ ਨਕਾਸ਼ ਵਾਲੀ ਗੱਲ ਹੀ ਆ ਗਈ ਨਾ ਕਿ ਔਨ ਮੀਡੀਆ ਤੇ ਉਹਨੇ ਜੋ ਜੋ ਜਵਾਬ ਦੇਣਾ, ਜੋ ਜੋ ਉਹਨੇ ਰਿਕਾਰਡਿੰਗ ਕੀਤੀ ਹੋਈ ਹੈ, ਜੋ ਜੋ ਉਹਨੇ ਆਖਣਾ ਉਹ ਉਹਨੇ ਪਹਿਲੇ ਹੀ।
ਹੋਮਵਰਕ ਬਹੁਤ ਅੱਛਾ ਕਰਕੇ ਆਏ ਨੇ।
ਹਾਂਜੀ।
ਬਿਲਕੁਲ।
ਅੱਛਾ, ਮੈਂ ਇੱਕ ਚੀਜ਼ ਦੇਖਣਾ ਚਾਹੁੰਦਾ ਕਿ ਜਿਹੜੇ ਵਿਊਵਰਸ ਸਾਨੂੰ ਦੇਖਦੇ ਪਏ ਨੇ, ਸਾਡੀ ਵੀਡੀਓ ਨੂੰ ਦੇਖਦੇ ਨੇ, ਇਹ ਉਹਨਾਂ ਦੇ ਕੀ ਵਿਚਾਰ ਨੇ Harjit Singh ਦੇ ਬਾਰੇ, ਤਾਂ ਕਿ ਸਾਨੂੰ ਥੋੜਾ ਜਿਹਾ ਇਹ ਇਲਮ ਕਰੋ ਤੇ ਅਸੀਂ ਵੀ ਕਿਸੇ ਵੀ ਬੰਦੇ ਤੇ ਕੋਈ ਐਸੀ ਗੱਲ ਨਹੀਂ ਕਰ ਸਕਦੇ ਜਿੰਦਾ ਸਾਨੂੰ ਕਨਫਰਮ ਨਾ ਹੋਏ।
ਹਾਂਜੀ ਜੀ, ਬਿਲਕੁਲ। ਕਨਫਰਮ ਨਾ।
ਹਾਂ, ਬਲੇਮ ਨਾ ਮਤਲਬ ਕਿ ਹੋ
ਦੇਖੋ ਜੀ, ਇਹ ਮੈਂ ਤੁਹਾਨੂੰ ਦੱਸ ਦਿੰਦਾ, ਅੱਛੇ ਲੋਕਾਂ ਤੇ ਵੀ ਬੁਰੀਆਂ ਗੱਲਾਂ ਹੁੰਦੀਆਂ ਨੇ ਤੇ ਬੁਰਿਆਂ ਲੋਕਾਂ ਤੇ ਵੀ ਬੁਰੀਆਂ ਗੱਲਾਂ ਹੁੰਦੀਆਂ
ਹਾਂਜੀ।
ਮਤਲਬ ਕਿ ਜਿਵੇਂ ਆਪਾਂ ਲਾਸਟ ਟਾਈਮ ਇੱਕ ਇੰਟਰਵਿਊ ਪੋਡਕਾਸਟ ਵੇਖਿਆ ਸੀ ਉਹਦਾ KPS Gill ਦਾ, ਤੇ ਲੋਕਾਂ ਨੇ ਆਪਾਂ ਨੂੰ ਕਮੈਂਟਸ
ਨੇ। ਹਾਂਜੀ।
ਸਹੀ ਗਾਈਡ ਕੀਤਾ ਉਹਨਾਂ ਦੇ ਬਾਰੇ ਚ, ਉਹ ਬੁੱਚਰ ਹੈ ਤੇ
ਕਰਕੇ ਦੱਸਿਆ ਸੀ ਕਿ ਉਹ ਵਾਕਈ ਬੁੱਚੜ ਸੀ, ਉਹ ਐਵੇਂ ਆ ਤੇ ਫਿਰ
ਇਹ ਚੜ੍ਹਦੇ ਪੰਜਾਬ ਦੇ ਵਿੱਚ ਇਹਨਾਂ ਦਾ ਕੀ ਵਕਾਰ ਕੀ ਹੈ, ਇਹਨਾਂ ਨੂੰ
ਹਾਂਜੀ।
ਹਾਂ ਬਿਲਕੁਲ।
ਲੋਕ ਕਹਿੰਦੇ ਕੀ ਹੈ, ਜਾਣਦੇ ਕੀ ਨੇ, ਕਿਸ ਨਾਮ ਤੋਂ ਪਹਿਚਾਣਦੇ ਨੇ ਇਹਨੂੰ?
ਹਾਂਜੀ, ਬਾਬਾ Harjit Singh ਦੇ ਬਾਰੇ ਚ ਜੋ ਵੀ ਸਾਨੂੰ ਗਾਈਡ ਕਰਨਾ ਉਹ ਤੁਸੀਂ ਕਰਨਾ, ਤੁਸੀਂ ਸਾਨੂੰ ਦੱਸਣਾ ਤੇ ਅਸੀਂ ਇਹਨਾਂ ਦੇ ਬਾਰੇ ਚ ਵਿਊਅਰਸ ਨੂੰ ਅੱਗੇ ਦੱਸਣਾ ਜੀ।
ਅਸੀਂ ਆਪਣੇ ਵਿਊਵਰਸ ਨੂੰ ਅੱਗੇ ਦੱਸਣਾ। ਲੋ ਜੀ, ਐਸੀ ਅੱਜ ਦਾ ਬ੍ਰੌਡਕਾਸਟ ਵਾਹਵਾ ਵਧੀਆ ਲੱਗਾ ਵੇਖ ਕੇ।
ਹਾਂਜੀ ਜੀ।
ਉਹ ਗੱਲਾਂ ਬਾਤਾਂ ਜਿਹੜੀਆਂ ਸਾਨੂੰ ਨਹੀਂ ਸੀ ਪਤਾ, ਸਾਡੇ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ, ਅਸੀਂ ਆਪਣੇ ਵਿਊਵਰਸ ਤੱਕ ਲੈ ਕੇ ਜਾਂਦੇ ਹਾਂ।
ਬਿਲਕੁਲ ਜੀ। ਬਿਲਕੁਲ।
ਆਪਣਾ ਰੱਖਣਾ ਖਿਆਲ, ਮਿਲਦੇ ਹਾਂ ਅਗਲੀ ਵੀਡੀਓ 'ਚ।
ਮਿਲਦੇ ਹਾਂ ਅਗਲੀ ਵੀਡੀਓ 'ਚ।
ਅੱਲਾ ਹਾਫਿਜ਼।
ਗੁੱਡ ਬਾਏ, ਟੇਕ ਕੇਅਰ, ਅੱਲਾ ਹਾਫਿਜ਼।